ਤਾਂ ਜਿਸ ਚੀਜ਼ ਦਾ ਇੰਤਜ਼ਾਰ ਸੀ, ਉਹ ਸੇਲ ਲੱਗ ਚੁੱਕੀ ਹੈ। ਦੱਸ ਦਈਏ ਕਿ ਇਸ ਸਾਲ ਦੀ ਸੇਲ ਜਿੱਥੇ ਚਾਲੀ ਤੋਂ ਲੈ ਕੇ ਪੰਜਾਹ ਪਰਸੈਂਟ ਡਿਸਕਾਊਂਟ ਦਿੱਤਾ ਜਾ ਰਿਹਾ, ਐਂਡ ਆਫ ਸੀਜ਼ਨ ਸੇਲ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਸਿਰਫ ਇਹ ਸੇਲ ਸਟਾਕ ਸੀਮਤ ਤੱਕ ਹੈਗੀ ਹੈ। ਜਦ ਤੱਕ ਸਟਾਕ ਹੈ, ਉਦੋਂ ਤਾਈਂ ਇਹ ਸੇਲ ਹੈ। ਜਿਹੜਾ ਆ ਗਿਆ, ਜਿਹੜਾ ਲੈ ਗਿਆ, ਲੈ ਗਿਆ, ਜਿਹੜਾ ਰਹਿ ਗਿਆ, ਉਹ ਰਹਿ ਗਿਆ। ਜੋ ਵੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਅਸੀਂ ਦਿਖਾਉਣ ਜਾ ਰਹੇ ਹਾਂ, ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸਿਰਫ ਸਟਾਕ ਸੀਮਤ ਤੱਕ ਹੈਗਾ। ਜਦੋਂ ਤੱਕ ਸਟਾਕ ਹੋਏਗਾ, ਉਦੋਂ ਤੱਕ ਹੀ ਜਿਹੜੀਆਂ ਇਹ ਚੀਜ਼ਾਂ ਅਵੇਲੇਬਲ ਹੋਣਗੀਆਂ। ਸਟਾਕ ਖਤਮ ਹੋਣ ਤੇ ਕਿਸੇ ਨੂੰ ਵੀ ਨਹੀਂ ਮਿਲੇਗਾ। ਤਾਂ ਇਸੇ ਲਈ ਕਹਿੰਦੇ ਆ, ਜਲਦੀ ਕਰ ਲਓ, ਜਿਹੜਾ ਪਹਿਲਾਂ ਆ ਗਿਆ ਉਹਦੇ ਲਈ ਬਹੁਤ ਸਾਰਾ ਸਟਾਕ ਅਵੇਲੇਬਲ ਹੋਏਗਾ। ਦੱਸ ਦਈਏ ਕਿ ਕਿਟ ਕੈਟ ਸ਼ੋਰੂਮ ਦੇ ਵੱਲੋਂ ਜਿਹੜੀ ਹੈ ਹਰ ਸਾਲ ਸੇਲ ਲਾਈ ਜਾਂਦੀ ਹੈ। ਇਸ ਵਾਰ ਵੀ ਸੇਲ ਲਗਾ ਦਿੱਤੀ ਗਈ ਹੈ। ਜਿੱਥੇ ਪਹਿਲਾਂ ਵੀਹ ਤੋਂ ਪੱਚੀ ਪਰਸੈਂਟ ਡਿਸਕਾਊਂਟ ਦਿੱਤਾ ਜਾਂਦਾ ਸੀ, ਹੁਣ ਚਾਲੀ ਤੋਂ ਪੰਜਾਹ ਪਰਸੈਂਟ ਤੱਕ ਜਿਹੜਾ ਹੈਗਾ ਉਹ end of season sale winter ਤੇ ਜਿਹੜਾ ਕੀ ਹੈ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਤਾਂ ਕਿਟਕੈਟ ਸ਼ੋਰੂਮ ਜਲਦੀ ਤੋਂ ਜਲਦੀ ਆਓ ਤਾਂ ਆਪਣੇ ਮਨਪਸੰਦ ਦੇ ਕੱਪੜੇ ਇੱਥੋਂ ਤੁਸੀਂ ਪੰਜਾਹ ਪਰਸੈਂਟ ਡਿਸਕਾਊਂਟ ਤੱਕ ਖਰੀਦ ਸਕਦੇ ਹੋ। ਸਟਾਕ ਸੀਮਤ ਤੱਕ ਇਹ ਸੇਲ ਹੈਗੀ ਹੈ, ਸਟਾਕ ਸੀਮਤ ਹੈ। ਜਦ ਸਟਾਕ ਐਂਡ ਹੋ ਜਾਏਗਾ ਤਾਂ ਫਿਰ ਉਸ ਤੋਂ ਬਾਅਦ ਇਹ ਸੇਲ we and ਹੋ ਜਾਏਗੀ। ਇਸ ਲਈ ਕਹਿੰਦੇ ਆ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਇਸ ਵੀਡੀਓ ਨੂੰ ਸ਼ੇਅਰ ਕਰਨ ਤੇ ਵੀ ਤੁਹਾਨੂੰ ਜਿਹੜਾ ਹੈਗਾ ਐਕਸਟਰਾ ਡਿਸਕਾਊਂਟ ਮਿਲੇਗਾ। ਜੇਕਰ ਤੁਸੀਂ ਸ਼ੇਅਰ ਕਰਕੇ ਆਉਂਦੇ ਹੋ ਵੀਡੀਓ, ਤਾਂ ਤੁਹਾਨੂੰ ਡਿਸਕਾਊਂਟ ਜਿਹੜਾ ਕਿਟਕੈਟ ਸ਼ੋਰੂਮ ਦੇ ਵੱਲੋਂ ਐਕਸਟਰਾ ਦਿੱਤਾ ਜਾਏਗਾ। ਉਹ ਪੰਜ ਪਰਸੈਂਟ ਵੀ ਹੋ ਸਕਦਾ ਹੈ, ਦਸ ਪਰਸੈਂਟ ਵੀ ਹੋ ਸਕਦਾ ਹੈ, ਡਿਪੈਂਡ ਕਰਦਾ ਹੈ ਤੁਸੀਂ ਵੀਡੀਓ ਕਿੰਨੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਦੇ ਹੋ। ਤਾਂ ਜਲਦੀ ਕਰੋ, ਕਿਟਕੈਟ ਸ਼ੋਰੂਮ ਵੱਲੋਂ ਐਂਡ ਆਫ ਸੀਜ਼ਨ ਸੇਲ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤਸਵੀਰਾਂ 'ਚ ਜੋ ਤੁਸੀਂ ਦੇਖ ਰਹੇ ਹੋ, ਇਹ ਸਿਰਫ ਸਟਾਕ ਸੀਮਤ ਤੱਕ ਅਵੇਲੇਬਲ ਹੈਗਾ। ਤਾਂ ਕਿਟਕੈਟ ਸ਼ੋਰੂਮ ਜਲਾਲਾਬਾਦ ਜਲਦੀ ਪਹੁੰਚੋ ਅਤੇ ਆਪਣੇ ਮਨਪਸੰਦ ਦੇ ਕੱਪੜੇ ਖਰੀਦੋ। ਧੰਨਵਾਦ।
ਸੋ ਮੀਡੀਅਮ ਮਿਲਣਗੇ। ਜੇ ਮੈਂ ਇਹਦੀ ਪ੍ਰਾਈਸ ਰੇਂਜ ਦੀ ਗੱਲ ਕਰਾਂ, ਸਿਰਫ ਪੰਜ ਸੌ ਪਚਾਨਵੇਂ ਦੀ ਮਿਲੇਗੀ ਤੁਹਾਨੂੰ, ਓਨਲੀ ਪੰਜ ਸੌ ਪਚਾਨਵੇਂ ਰੁਪਏ। ਸੋ ਸਾਰੇ ਬਿਗ ਬ੍ਰਾਂਡ ਆਰਟੀਕਲ ਨੇ ਸਾਰੇ, ਤੁਹਾਨੂੰ ਬਹੁਤ ਵਧੀਆ ਰੇਂਜ ਦੇ ਵਿੱਚ ਸਾਈਜ਼ ਸਾਰੇ ਮਿਲ ਜਾਣਗੇ। ਜੇ ਤੁਹਾਨੂੰ ਬਲੇਜ਼ਰ ਚਾਹੀਦੇ ਨੇ, ਪਾਰਟੀ ਵੇਅਰ ਸੈਗਮੈਂਟ ਹੈ, ਆਹ ਕੁਛ ਆਰਟੀਕਲ ਅਸੀਂ ਪੰਜਾਹ ਪਰਸੈਂਟ ਸੇਲ 'ਚ ਵੀ ਕੱਢੇ ਨੇ ਜੀ। ਪੰਜਾਹ ਪਰਸੈਂਟ ਜਿਹਦੀ ਮੈਂ ਜਿਵੇਂ ਆਹ ਆਰਟੀਕਲ ਦੀ ਗੱਲ ਕਰਾਂ, ਇੰਪੋਰਟਡ ਚੌਦਾਂ ਸੌ ਐਮ ਆਰ ਪੀ ਸੱਤ ਸੌ ਦਾ ਪੈ ਰਿਹਾ। ਆਹ ਚੌਦਾਂ ਸੌ ਦੀ ਤਕਰੀਬਨ ਪੰਦਰਾਂ ਸੌ ਐਮ ਆਰ ਪੀ ਸਾਢੇ ਸੱਤ ਸੌ ਦੀ ਪੈ ਰਹੀ ਡਰੈਸ। ਸੋ ਇਹ ਸਾਰੇ ਪੰਜਾਹ ਪਰਸੈਂਟ ਵਾਲੇ ਆਰਟੀਕਲ ਨੇ। ਇਹ ਤੁਹਾਨੂੰ ਮੈਂ ਆਰਟੀਕਲ ਨਜ਼ਰ ਚੋਂ ਕਰਾ ਦਿੰਦਾ, ਤੁਸੀਂ ਦੇਖੀ ਚਲੋ, ਬਹੁਤ ਸਾਰੇ ਆਰਟੀਕਲ ਨੇ। ਇਹ ਸਭ ਤੁਹਾਨੂੰ ਡਿਸਕਾਊਂਟ ਪ੍ਰਾਈਸ 'ਚ ਮਿਲਣੇ ਨੇ। ਜਿਹੜਾ ਜਿੰਨੀ ਜਲਦੀ ਆਏਗਾ, ਉਨੀ ਜਲਦੀ ਉਹਨੂੰ ਮਿਲ ਜਾਏਗਾ ਸਟਾਕ, ਕਿਉਂਕਿ ਸਟਾਕ ਕਲੀਅਰੈਂਸ ਸੇਲ ਹੈ, ਅਸੀਂ ਸਟਾਕ ਕਲੀਅਰ ਕਰ ਰਹੇ ਹਾਂ ਵਿੰਟਰ ਦਾ। ਸੋ ਤੁਸੀਂ ਜਲਦੀ ਜਲਦੀ ਜਿਹੜਾ ਇਹ ਬੈਨੀਫਿਟ ਲੈ ਲਿਓ। ਸਾਰੇ ਤੁਹਾਨੂੰ ਜਿਹੜੇ ਬੈਸਟ ਪ੍ਰਾਈਸ ਦੇ ਵਿੱਚ ਸਾਰੇ ਪੰਜਾਹ ਪਰਸੈਂਟ ਫਲੈਟ ਪੰਜਾਹ ਪਰਸੈਂਟ ਦੇ ਵਿੱਚ ਮਿਲਣਗੇ ਜੀ ਆਰਟੀਕਲ। ਸੋ ਜਿੰਨੀ ਜਲਦੀ ਤੁਸੀਂ ਆਓਗੇ, ਤੁਹਾਨੂੰ ਬੈਨੀਫਿਟ ਰਹੇਗਾ ਆਰਟੀਕਲਾਂ ਦੇ। ਬਹੁਤ ਸਾਰੇ ਆਰਟੀਕਲ ਨੇ ਇਹਦੇ ਵਿੱਚ, ਮੈਂ ਸਿਰਫ ਤੁਹਾਨੂੰ ਸੈਂਪਲ ਲਈ ਦੋ ਦੋ ਚਾਰ ਚਾਰ ਦਿਖਾ ਰਿਹਾ। ਬਹੁਤ ਸਾਰੇ ਆਰਟੀਕਲ ਨੇ ਇਹਦੇ ਵਿੱਚ।
ਇਹ ਸਭ ਤੁਹਾਨੂੰ ਫਲੈਟ ਪੰਜਾਹ ਪਰਸੈਂਟ ਲੈਸ ਦੇ ਵਿੱਚ ਮਿਲਣਗੇ।
ਭਾਜੀ ਆ ਇੱਕ ਜਿਹੜੀ ਕੁੜਤੀਆਂ ਇਹ?
ਹਾਂਜੀ, ਇਹ ਕੁੜਤੀ, ਕੱਲੇ ਕੁੜਤੀ ਜਿਨ੍ਹਾਂ ਨੂੰ ਚਾਹੀਦੇ ਨੇ, ਇਹ ਫਲੈਟ ਪੰਜਾਹ। ਜੇ ਮੈਂ ਇਹਦੀ ਪ੍ਰਾਈਸ ਰੇਂਜ ਦੀ ਗੱਲ ਕਰਾਂ ਤਾਂ ਸਰ ਇਹਦਾ ਹੈਗਾ ਗਿਆਰਾਂ ਸੌ ਪੰਤਾਲੀ ਐਮ ਆਰ ਪੀ, ਤਾਂ ਪੰਜਾਹ ਪਰਸੈਂਟ ਕਰ ਲਓ ਜੀ, ਕਿੰਨਾ ਬਣ ਗਿਆ?
ਹੂੰ
ਸੋ ਇਹ ਸਭ ਤੁਹਾਨੂੰ ਪੰਜਾਹ ਪਰਸੈਂਟ ਪੀਸ ਮਿਲਣਗੇ ਲੈਸ ਦੇ ਵਿੱਚ। ਕਾਫੀ ਸਾਰੇ ਆਰਟੀਕਲ ਨੇ, floor length gown, party wear, ਸੋ ਕਾਫੀ ਸ਼ਰਗ ਵਾਲਾ ਆਰਟੀਕਲ, ਇਹ ਸਭ ਤੁਹਾਨੂੰ ਡਿਸਕਾਊਂਟ ਦੇ ਵਿੱਚ ਮਿਲਣਗੇ। ਕਾਫੀ ਆਰਟੀਕਲ ਇਹਨਾਂ ਵਿੱਚ। ਸੋ ਸਾਰੇ ਸਾਈਜ਼ ਤੁਸੀਂ ਕਨਫਰਮ ਕਰ ਸਕਦੇ ਹੋ, ਜਿਹੜੇ ਲੋਕਲ ਹੋ ਵਿਜ਼ਿਟ ਕਰ ਸਕਦੇ ਹੋ। ਸਭ ਡਿਸਕਾਊਂਟ ਪ੍ਰਾਈਸ ਤੁਹਾਨੂੰ ਮਿਲ ਰਿਹਾ, ਸੋ ਜਲਦੀ ਵਿਜ਼ਿਟ ਕਰ ਲਓ।
ਆਪਾਂ ਜਿਹੜਾ ਹੈਗਾ ਦਿਖਾਉਣ ਜਾ ਰਹੇ।
ਲਓ ਜੀ, ਹੁਣ ਤੁਹਾਨੂੰ ਮੈਂ ਦਿਖਾ ਰਿਹਾ ਸਾਡਾ ਪ੍ਰੀਮੀਅਮ ਸੈਗਮੈਂਟ ਹੈ, ਜਿਨ੍ਹਾਂ ਨੂੰ ਕੋਈ ਪਾਰਟੀ ਵੇਅਰ, ਜਿਨ੍ਹਾਂ ਨੂੰ ਕਹਿ ਅੱਜ ਅੱਠ ਅੱਠ ਦਸ ਹਜ਼ਾਰ ਦੇ ਜਿਹੜੇ ਪੀਸ ਵਿਕਦੇ ਨੇ, ਸੋ ਉਹ ਵਾਲੇ ਪੀਸ ਵੀ ਤੁਹਾਨੂੰ ਹੁਣ ਦਿਖਾਉਣ ਜਾ ਰਿਹਾ, ਉਹ ਵੀ ਤੁਹਾਨੂੰ ਸੇਲ ਦੇ ਵਿੱਚ ਮਿਲ।
ਹੂੰ ਇਹਦੇ ਤੇ ਵੀ ਭਾਜੀ ਡਿਸਕਾਊਂਟ ਹੈ? ਕਿੰਨਾ ਡਿਸਕਾਊਂਟ?
ਬਿਲਕੁਲ ਸਰ, ਇਹਨਾਂ ਉੱਤੇ ਇਹਨਾਂ ਉੱਤੇ ਚਾਲੀ ਪਰਸੈਂਟ ਫਲੈਟ ਡਿਸਕਾਊਂਟ ਰਹੇਗਾ। ਹਾਂ ਸਰ, ਇਹ ਵੀ ਤੁਸੀਂ ਆਰਟੀਕਲ ਚੈੱਕ ਕਰੋ, ਫਲੈਟ ਚਾਲੀ ਪਰਸੈਂਟ, ਬਨਾਰਸੀ ਦੁਪੱਟਾ ਜੀ, ਬਹੁਤ ਹੀ ਪਿਆਰਾ ਆਰਟੀਕਲ ਹੈ ਜੀ। ਇਸ ਤਰ੍ਹਾਂ ਦੇ ਸਵੈਟ ਕੱਪੜਾ ਹੋਏਗਾ ਜੀ, ਆਮ ਸਟ੍ਰੈਚੇਬਲ ਕੱਪੜਾ ਹੈ, ਆਮ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲੇਗਾ। ਇਹਦੇ ਵਿੱਚ ਵੀ ਬਹੁਤ ਸਾਰੇ ਆਰਟੀਕਲ ਤੁਹਾਨੂੰ ਮਿਲਣਗੇ। ਸਾਡਾ ਪ੍ਰੀਮੀਅਮ ਸੈਗਮੈਂਟ ਹੈ ਸਰ, ਜਿਨ੍ਹਾਂ ਨੇ ਮਤਲਬ ਵਧੀਆ ਚੀਜ਼ ਲੈਣੀ ਹੈ, ਬ੍ਰਾਂਡ ਦੀ ਚੀਜ਼ ਲੈਣੀ ਹੈ ਔਰ ਅੱਛੀ ਕੁਆਲਿਟੀ ਚੀਜ਼ ਲੈਣੀ ਹੈ, ਉਹ ਇਹ ਸੈਗਮੈਂਟ ਤੇ ਸਾਡੇ ਕੋਲ ਵੇਖ ਸਕਦੇ ਨੇ ਆਈਟਮ।
ਭਾਜੀ ਇੱਕ ਇੱਕ ਮੈਂ ਤੁਹਾਨੂੰ ਰੋਕ ਰਿਹਾ, ਗੱਲ ਪੁੱਛਣੀ ਚਾਹੁੰਦਾ।
ਜੀ ਹਾਂਜੀ ਹਾਂਜੀ ਹਾਂਜੀ
ਆਮ ਤੌਰ ਤੇ ਨਾ ਲੋਕਾਂ 'ਚ ਧਾਰਨਾ ਹੁੰਦੀ ਹੈ ਵੀ ਵੱਡੀ ਦੁਕਾਨ ਹੈ ਤੇ ਮਹਿੰਗਾ ਹੋਊਗਾ ਸੌਦਾ।
ਸਰ, ਗੱਲ ਇਸ ਤਰ੍ਹਾਂ ਹੈ ਕਿ ਇਹ ਹੁਣ ਤਾਂ ਵੈਸੇ ਹੀ ਮਹਿੰਗੀ ਵਾਲੀ ਕੋਈ ਗੱਲ ਹੀ ਰਹਿ ਗਈ। ਜਲਾਲਾਬਾਦ ਦੇ ਵਿੱਚ ਤੁਹਾਨੂੰ ਜਿਹੜੇ ਛੋਟੇ ਦੁਕਾਨਦਾਰਾਂ ਕੋਲ ਚੀਜ਼ ਮਿਲਦੀ ਹੈ ਨਾ ਜੀ, ਜਿਵੇਂ ਆਪਾਂ ਕਰੀਏ ਮੈਨਲੀ ਸਵੀਟ ਟੱਚ, ਅਸੀਂ ਤੁਹਾਨੂੰ ਇਹਦੇ ਤੇ ਚਾਲੀ ਪਰਸੈਂਟ ਲੈਸ ਦੇ ਰਹੇ ਹਾਂ।
ਹੂੰ
ਤਾਂ ਚਾਲੀ ਪਰਸੈਂਟ ਲੈਸ ਮੇਰੇ ਹਿਸਾਬ ਨਾਲ ਹਜੇ ਜਲਾਲਾਬਾਦ ਦੇ ਵਿੱਚ ਕਿਸੇ ਕੋਲ ਨਹੀਂ ਮਿਲਦੀ। ਜੇ ਕਿਸੇ ਕੋਲ ਮਿਲਦੀ ਤਾਂ ਵੈਰਾਈਟੀ ਨਹੀਂ ਮਿਲਦੀ।
ਹੂੰ
ਆਪਾਂ ਤੁਹਾਨੂੰ ਵੈਰਾਈਟੀ ਵੀ ਦਿਆਂਗੇ, ਡਿਸਕਾਊਂਟ ਵੀ ਦਿਆਂਗੇ, ਸਾਰਾ ਕੁਝ ਦਿਆਂਗੇ, ਜੋ ਤੁਸੀਂ ਮੰਗਦੇ ਹੋ ਵਧੀਆ ਪ੍ਰਾਈਸ 'ਤੇ ਦਿਆਂਗੇ। ਦੇਖੋ, ਇਹ ਸਾਡੇ ਕੋਲ ਜੇਕਰ ਮੈਂ ਕੁੜਤੀ ਰੇਂਜ ਦੀ ਗੱਲ ਕਰਾਂ ਤਾਂ ਸਰ ਸਾਡੇ ਕੋਲ ਕੁੜਤੀ ਦੀ ਰੇਂਜ ਜਿਹੜੀ ਹੈ ਤੇਰਾਂ ਚੌਦਾਂ ਸੌ ਤੋਂ ਸਟਾਰਟ ਹੋ ਜਾਂਦੀ ਹੈ ਤੇ ਅਪ ਰੇਂਜ ਦੀ ਗੱਲ ਕਰਾਂ ਤੇ ਪੰਜ ਛੇ ਹਜ਼ਾਰ ਤੱਕ ਜਾਂਦੀ ਹੈ।
ਹੂੰ ਅੱਛਾ, ਸਟਾਰਟਿੰਗ ਦੱਸਿਆ ਇੱਕ ਵਾਰੀ ਤੁਹਾਡੇ ਕੋਲ ਸ਼ੋਰੂਮ ਤੇ ਜੇਕਰ ਕਸਟਮਰ ਆਉਂਦਾ ਹੈ, ਸਟਾਰਟਿੰਗ ਕਿੰਨੇ ਤੋਂ ਹੋ ਜਾਂਦੀ?
ਸੋ ਜਿਹੜਾ ਤੁਸੀਂ ਜਿਸ ਤਰ੍ਹਾਂ ਦੀ ਤੁਸੀਂ ਰੇਂਜ ਕਹੋਗੇ। ਸਰ ਜੇ ਸਰ ਜੇ ਕੁੜਤੀ ਸੂਟ ਤੁਹਾਡੇ ਕੋਲ ਲੈਣ ਆਉਂਦਾ ਤਾਂ ਮੰਨ ਕੇ ਚੱਲੋ ਤੇਰਾਂ ਕੁ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਤੇ ਪੰਜ ਹਜ਼ਾਰ ਤੱਕ ਜਾਂਦਾ ਹੈ।
ਹੂੰ ਹੂੰ
ਸਾਨੂੰ ਜਿਹੜੀ ਰੇਂਜ ਉਹ ਦੱਸਣਗੇ ਕਿ ਅਸੀਂ ਇਸ ਰੇਂਜ ਦਾ ਲੈਣਾ, ਅਸੀਂ ਉਸ ਰੇਂਜ ਦੇ ਵਿੱਚ ਉਹਨੂੰ ਪੰਜਾਹ ਸੌ ਡਿਜ਼ਾਈਨ ਉਹਨਾਂ ਅੱਗੇ ਖਿਲਾਰ ਦਿਆਂਗੇ ਵੀ ਆਹ ਤੁਹਾਡੀ ਰੇਂਜ ਦੇ ਵਿੱਚ ਆਰਟੀਕਲ ਹੈ।
ਹੂੰ
ਕਿਉਂਕਿ
ਮਤਲਬ ਕਿ ਜਿਹੜੀ ਧਾਰਨਾ ਹੈ ਵੀ ਸ਼ੋਰੂਮ ਵੱਡਾ ਹੈ ਤੇ ਫਿਰ ਪ੍ਰਾਈਸ ਜ਼ਿਆਦਾ ਹੋਣਗੇ, ਉਹ ਉਹ ਲੋਕਾਂ ਦੀ ਇੱਕ ਵਹਿਮ ਹੈ ਮੰਨਦਾ ਹੈ।
ਨਹੀਂ ਨਹੀਂ ਸਰ, ਉਹ ਬਿਲਕੁਲ ਵਹਿਮ ਹੀ ਹੈ, ਕਿਉਂਕਿ ਜਲਾਲਾਬਾਦ ਦੇ ਵਿੱਚ ਦੇ ਸ਼ਹਿਰ ਦੇ ਅਕੋਰਡਿੰਗ ਵੈਰਾਈਟੀ ਸਾਰੀ ਹੈਗੀ ਹੈ ਜੀ। ਜਿਸ ਤਰ੍ਹਾਂ ਦੀ ਕਸਟਮਰ ਦਾ ਟੇਸਟ ਹੈ, ਜੇ ਕੋਈ ਮਹਿੰਗਾ ਲੈਣਾ ਚਾਹੁੰਦਾ ਤਾਂ ਉਹਨੂੰ ਮਹਿੰਗਾ ਵੀ ਮਿਲ ਜਾਂਦਾ ਮਹਿੰਗੇ ਤਰ੍ਹਾਂ ਦੀ ਵੈਰਾਈਟੀ, ਜਿਹੜਾ ਕੋਈ ਸਸਤਾ ਲੈਣਾ ਚਾਹੁੰਦਾ ਉਹਨੂੰ ਸਸਤਾ ਮਿਲੇਗਾ। ਸੋ ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ। ਮੈਂ ਰੇਂਜ ਤੁਹਾਨੂੰ ਦੱਸ ਦਿੱਤੀ ਹੈ ਕਿ ਤੇਰਾਂ ਚੌਦਾਂ ਸੌ ਰੁਪਏ ਤੋਂ ਸੂਟ ਸਾਡੇ ਕੋਲ ਸਟਾਰਟ ਹੁੰਦੇ ਨੇ ਤੇ ਆਪ ਜਿੰਨੇ ਤੱਕ ਮਰਜ਼ੀ ਲਓ, ਡਿਸਕਾਊਂਟ ਸਭ ਤੇ ਰਹੇਗਾ।
ਸਭ ਸਭ ਤੇ ਡਿਸਕਾਊਂਟ ਰਹੇਗਾ, ਚਾਹੇ ਕੋਈ ਮਹਿੰਗਾ ਹੈ, ਚਾਹੇ ਕੋਈ ਸਸਤਾ ਹੈ, ਹਰ ਤਰ੍ਹਾਂ ਦੇ ਪੀਸਾਂ ਦੇ ਉੱਪਰ ਡਿਸਕਾਊਂਟ ਰਹੇਗਾ। ਔਰ ਪੀਸ ਵੀ ਤੁਹਾਨੂੰ ਇਹੋ ਜਿਹੇ ਮਿਲਣਗੇ ਕਿ ਤੁਸੀਂ ਕਹਿਣਾ, ਵੀਰੇ ਮਜ਼ਾ ਆ ਗਿਆ। ਤਾਂ ਅਸੀਂ ਆਪਦੇ ਮੂੰਹੋਂ ਕਹਿਣਾ ਕਿ ਮਜ਼ਾ ਆ ਗਿਆ। ਪਰ ਇੱਕ ਬੇਨਤੀ ਤੁਹਾਨੂੰ ਹੈਗੀ, ਕਿਉਂਕਿ ਜਿੰਨਾ ਜਲਦੀ ਆਓਗੇ, ਕਿਉਂਕਿ ਕੋਈ ਬਹੁਤਾ ਸਟਾਕ ਨਹੀਂ ਹੈਗਾ, ਜਿੰਨੀ ਜਲਦੀ ਤੁਸੀਂ ਆਓਗੇ ਤੁਹਾਡੇ ਲਈ ਬੈਨੀਫਿਟ ਰਹੇਗਾ। ਹਰ ਇੱਕ ਤਰ੍ਹਾਂ ਦੇ ਆਰਟੀਕਲ ਮਿਲਣਗੇ, ਸਟੱਫ ਤੁਹਾਨੂੰ ਵੈਲਵਟ, ਵੂਲਨ, ਹਰ ਤਰ੍ਹਾਂ ਦੇ ਤੁਹਾਨੂੰ ਸਟੱਫ ਮਿਲ ਜਾਏਗਾ। ਆਹ ਵੇਖੋ, ਵੈਲਵਟ 'ਚ ਕਿੰਨਾ ਪਿਆਰਾ ਡਿਜ਼ਾਈਨ ਹੈ, ਬਾਜੂ ਦੇਖੋ ਕੱਟ ਵਰਕ 'ਚ। ਸੋ ਇਹ ਸਾਰਾ ਸਾਡਾ ਪ੍ਰੀਮੀਅਮ ਸੈਗਮੈਂਟ ਹੈ, ਤੁਹਾਨੂੰ ਸਾਰਿਆਂ ਦੇ ਵਿੱਚ ਤੁਹਾਨੂੰ ਮਿਲਣਗੇ ਡਿਜ਼ਾਈਨ। ਮੈਂ ਵੂਲਨ ਦੀ ਗੱਲ ਕਰਾਂ, ਵੂਲਨ ਵਿੱਚ ਵੀ ਤੁਹਾਨੂੰ ਦੋ ਚਾਰ ਆਰਟੀਕਲ ਦਿਖਾ ਦਿੰਦਾ, ਜਿਨ੍ਹਾਂ ਨੂੰ ਵੂਲਨ ਦੀ ਨੀਟਿੰਗ ਦੀ ਰੇਂਜ ਚਾਹੀਦੀ ਹੈ। ਸਰ, ਗੱਲ ਪਤਾ ਕੀ, ਹੁਣ ਆਪਾਂ ਵੂਲਨ ਦੀ ਗੱਲ ਕਰੀਏ ਤਾਂ ਆਹ ਵੇਖੋ ਆਰਟੀਕਲ ਹੈ। ਸਰ, ਜੇ ਸਸਤੀ ਵੂਲਨ 'ਚ ਜਾਂਦੇ ਆ ਤਾਂ ਲਿੰਟ ਦੀ ਪ੍ਰੋਬਲਮ ਆ ਜਾਂਦੀ ਹੈ। ਇਹਦੇ 'ਚ ਸਾਡੀ ਲਿੰਟ ਦੀ ਪ੍ਰੋਬਲਮ ਨਹੀਂ ਆਉਂਦੀ, ਅਸੀਂ ਇਹਦੀ ਗਾਰੰਟੀ ਦਿੰਦੇ ਹਾਂ, ਲਿੰਟ ਦੀ ਪ੍ਰੋਬਲਮ ਨਹੀਂ ਇਹਦੇ ਤੇ ਆ ਰਹੀ।
ਜਿਹੜੇ ਬੋਰ ਦੇ ਉੱਤੇ ਬਣ
ਨਹੀਂ, ਇਹਦੇ ਤੇ ਬੋਰ ਨਹੀਂ ਆਏਗੀ। ਇਹ ਤਾਂ ਹੀ ਸ- ਅਸੀਂ ਇਹਨੂੰ ਪ੍ਰੀਮੀਅਮ ਸੈਗਮੈਂਟ ਕਹਿੰਦੇ ਆ ਨਾ ਸਰ, ਕਿਉਂਕਿ ਜੇ ਗਾ- ਗਾਹਕ ਪੈਸੇ ਜ਼ਿਆਦਾ ਭਰ ਰਿਹਾ ਤਾਂ ਉਹਨਾਂ ਦਾ ਬੈਨੀਫਿਟ ਵੀ ਤਾਂ ਚਾਹੀਦਾ ਨਾ ਜੀ। ਆ ਰਿਵਰਸੀਬਲ ਸ਼ੋਲ ਹੈ ਨਾਲ ਤੇ ਇਹ ਸਾਰੇ ਸਾਡੇ ਪ੍ਰੀਮੀਅਮ ਸੈਗਮੈਂਟ ਵਾਸਤੇ ਕੋਈ ਕਲਰ ਚਾਰਟ ਇਸ ਤਰ੍ਹਾਂ ਦੇ ਮੈਂ ਕਹਿੰਦਾ ਕਿਸੇ ਕੋਲ ਮਿਲਣਗੇ ਵੀ ਨਹੀਂ ਤੁਹਾਨੂੰ। ਕਲਰ ਬਿਲਕੁਲ ਲੇਟੈਸਟ ਔਰ ਨਵੇਂ ਕਲਰ ਨੇ। ਛੇ ਕਲਰ ਜਿਹੜੇ ਵਿੰਟਰ ਦੇ ਵੈਲਵਟ 'ਚ ਬੰਦੇ ਨੇ, ਉਹ ਸਭ ਕੋਲ ਹੁੰਦੇ ਨੇ। ਇਹ ਜਿਹੇ ਕਲਰ ਨੇ ਲਾਈਟ, ਡਾਰਕ, ਜਿਹੜੇ ਤੁਹਾਨੂੰ ਕਿਤੋਂ ਨਹੀਂ ਲੱਭਣ ਨੂੰ, ਦੇਖਣ ਨੂੰ ਮਿਲਣੇ। ਸੋ ਸਾਰੇ ਆਰਟੀਕਲ ਹੀ ਆਰਟੀਕਲ ਨੇ, ਜਿੰਨੇ ਮਰਜ਼ੀ ਤੁਸੀਂ ਅ, ਜਲਦੀ ਆਓਗੇ ਤੁਹਾਡੇ ਲਈ ਬੈਨੀਫਿਟ ਰਹੇਗਾ। ਇਹ ਸਾਰੇ ਆਰਟੀਕਲ ਸੁਪਰ ਹਿੱਟ ਆਰਟੀਕਲ ਨੇ। ਸੋ ਹਰ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਮਿਲਣਗੇ। ਜੇ ਮੈਂ ਕੋਟ ਸੈੱਟ ਦੀ ਗੱਲ ਕਰਾਂ, ਸਾਡਾ ਕੋਟ ਸੈੱਟ ਦਾ ਸੈਗਮੈਂਟ ਵੀ ਹੈ ਸਰ। ਸਸਤੀ ਔਰ ਮਹਿੰਗੀ ਦੀ ਗੱਲ ਤੁਸੀਂ ਕਰ ਰਹੇ ਹੋ ਤੇ ਅੱਜ ਤੁਹਾਨੂੰ ਮੈਂ ਤੋਂ ਕੋਈ ਸਸਤੇ ਡਿਜ਼ਾਈਨ ਵੀ ਦਿਖਾਣਾ ਸਰ। ਆ ਸਾਡੇ ਕੋਟ ਸੈੱਟ ਨੇ ਸਰ, ਇਹਨਾਂ ਦੀ ਮੈਂ ਰੇਂਜ ਦੀ ਗੱਲ ਕਰਾਂ, ਤੁਹਾਨੂੰ ਸਿਰਫ ਨੌਂ ਸੌ ਪਚਾਨਵੇਂ ਰੁਪਏ ਚ ਦਿਆਂਗੇ ਟੂ ਪੀਸ ਕੋਟ ਸੈੱਟ। ਸਾਰਾ ਹੈਂਡਵਰਕ ਦਾ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਲੈਸ ਕਰਕੇ?
ਹਾਂ ਸਰ, ਇਹ ਚਾਲੀ ਦੀ ਕਈਆਂ ਦੇ ਉੱਪਰ ਇਸ ਤੋਂ ਵੀ ਜ਼ਿਆਦਾ ਬਣ ਜਾਂਦਾ। ਜੇ ਮੈਂ ਇਹਦੀ ਪੀਸ ਦੀ ਗੱਲ ਕਰਾਂ ਤੇ ਇਹਦੀ ਐਮ ਆਰ ਪੀ ਦੋ ਹਜ਼ਾਰ ਰੁਪਏ ਹੈ ਸਰ, ਇਹ ਪੰਜਾਹ ਪਰਸੈਂਟ ਲੈਸ 'ਚ ਬਣ ਗਿਆ।
ਪੰਜਾਹ ਪਰਸੈਂਟ?
ਹਾਂ, ਸੋ ਇਹ ਚਾਲੀ ਤਾਂ ਹੈਗੀ ਹੈਗੀ ਸਰ, ਚਾਲੀ ਤਾਂ ਦੇਣੀ ਦੇਣੀ ਹੈ, ਉਸ ਤੋਂ ਵੱਧ ਵੀ ਕਈਆਂ ਉੱਤੇ ਪੰਜਾਹ ਵੀ ਮਿਲੇਗੀ ਤੁਹਾਨੂੰ। ਕੁਝ ਆਰਟੀਕਲ ਅਸੀਂ ਫਲੈਟ ਵੀ ਕੱਢੇ ਨੇ, ਉਹ ਵੀ ਤੁਹਾਨੂੰ ਮੈਂ ਇਸ ਵੀਡੀਓ ਵਿੱਚ ਦਿਖਾਵਾਂਗੇ। ਸੋ ਇਹ ਇਹ ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਬਹੁਤ ਸਾਰੇ ਆਰਟੀਕਲ ਮਿਲਣਗੇ। ਇਹ ਬੇਸਿਕ ਆਰਟੀਕਲ ਨੇ, ਜਿਨ੍ਹਾਂ ਨੇ ਕੈਜ਼ੂਅਲ ਵੇਅਰ ਪਾਣੇ ਨੇ ਉਹਨਾਂ ਲਈ ਨੇ ਕੋਟ ਸੈੱਟ। ਜਿਨ੍ਹਾਂ ਨੇ ਪ੍ਰੀਮੀਅਮ ਰੇਂਜ ਪਾਣੀ ਕੋਟ ਸੈੱਟ ਦੀ, ਮੈਂ ਉਹ ਵੀ ਦੋ ਚਾਰ ਡਿਜ਼ਾਈਨ ਦਿਖਾ ਦਿੰਦਾ। ਜਿਵੇਂ ਆ ਪਸ਼ਮੀਨਾ ਆ ਗਿਆ ਜੀ, ਐਮਬ੍ਰੋਇਡਰੀ ਪਸ਼ਮੀਨਾ, ਤੇ ਬਹੁਤ ਪਿਆਰਾ ਆਰਟੀਕਲ ਹੈ। ਇਹਦੀ ਐਮ ਆਰ ਪੀ ਗੱਲ ਕਰਾਂ, ਇਕੱਤੀ ਸੌ ਐਮ ਆਰ ਪੀ, ਚਾਲੀ ਪਰਸੈਂਟ ਲੈਸ ਹੈ ਜੀ ਇਹਦੇ 'ਚ। ਬੜਾ ਵਧੀਆ ਅਠਾਰਾਂ ਉੱਨੀ ਸੌ ਦੀ ਰੇਂਜ ਬਣ ਜਾਏਗਾ ਆਰਟੀਕਲ। ਸੋ ਇਹ ਤੁਹਾਨੂੰ premium segment, premium coat shirt ਵੀ ਬਹੁਤ ਮਿਲ ਜਾਣਗੇ। ਹਰ ਤਰ੍ਹਾਂ ਦੀ ਰੇਂਜ ਮਿਲੇਗੀ, ਮਹਿੰਗੀ ਔਰ ਸਸਤੀ, ਪਰ ਬੈਨੀਫਿਟ ਉਹਨੂੰ ਹੀ ਹੈ ਜਿਹੜਾ ਜਲਦੀ ਆ ਕੇ ਲੈ ਜਾਏਗਾ ਜੀ, ਕਿਉਂਕਿ ਅਸੀਂ ਇਹਨੂੰ ਰੀਸਟਾਕ ਕੋਈ ਵੀ ਨਹੀਂ ਹੋਣਾ। ਸਭ ਜਿਹੜੇ ਆਰਟੀਕਲ ਨੇ ਇਹਨੂੰ ਕਲੀਅਰ ਕਰਨਾ, ਖਤਮ ਕਰਨਾ ਮਾਲ ਨੂੰ, ਅਗਰ ਗਰਮੀ ਦੀ ਤਿਆਰੀ ਕਰਨੀ ਹੈ। ਸੋ ਉਹਦੇ ਲਈ ਜਿੰਨੇ ਦੇਰ ਸਟਾਕ ਰਹੇਗਾ ਉਨੀ ਦੇਰ ਸੇਲ ਰਹੇਗੀ ਜੀ। ਇਹ ਇਹ ਸਾਰੇ ਪ੍ਰੀਮੀਅਮ ਡਿਜ਼ਾਈਨ ਨੇ, ਪ੍ਰੀਮੀਅਮ, ਬੇਸਿਕ, ਹਰ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲਣਗੇ, ਜਿਸ ਤਰ੍ਹਾਂ ਦਾ ਵੀ ਤੁਸੀਂ ਲੈਣਾ ਚਾਹੁੰਦੇ ਹੋ। ਸੋ ਹਰ ਤਰ੍ਹਾਂ ਦਾ ਆਰਟੀਕਲ ਤੁਹਾਨੂੰ ਜਿਹੜਾ ਮਿਲੇਗਾ ਇਹ ਸਵੈਟ ਕੱਪੜੇ 'ਚ।
ਤਾਂ ਬਿਲਕੁਲ ਜਿਹੜੇ ਲੋਕ ਹੁਣ ਹੀ ਜੁੜੇ ਨੇ, ਦੱਸ ਦਈਏ ਕਿ ਕਿਟਕੈਟ ਸ਼ੋਰੂਮ ਦੇ ਵੱਲੋਂ ਸਟਾਕ ਕਲੀਅਰੈਂਸ ਸੇਲ ਜਿਹੜੀ ਹੈਗੀ ਆ, ਉਹ ਲਾ ਦਿੱਤੀ ਗਈ ਹੈ, ਜਿੱਥੇ ਪੱਚੀ ਤੋਂ ਤੀਹ ਪਰਸੈਂਟ ਤੱਕ ਡਿਸਕਾਊਂਟ ਮਿਲਦਾ ਸੀ, ਉੱਥੇ ਹੀ ਜਿਹੜਾ ਹੈ ਚਾਲੀ ਤੋਂ ਪੰਜਾਹ ਪਰਸੈਂਟ ਤੱਕ ਜਿਹੜਾ ਡਿਸਕਾਊਂਟ ਦਿੱਤਾ ਜਾ ਰਿਹਾ। ਐਂਡ ਆਫ ਸੀਜ਼ਨ ਸੇਲ ਦੀ ਸ਼ੁਰੂਆਤ ਹੋ ਚੁੱਕੀ ਹੈ ਕਿਟਕੈਟ ਸ਼ੋਰੂਮ ਤੇ, ਤਾਂ ਜਲਦੀ ਕਰੋ ਕਿਟਕੈਟ ਸ਼ੋਰੂਮ, ਕਿਉਂਕਿ ਸਟਾਕ ਸੀਮਤ ਹੈ ਔਰ ਇਹ ਆਫਰ ਜੋ ਦਿੱਤਾ ਜਾ ਰਿਹਾ ਹੈ, ਇਹ ਸਿਰਫ ਸਟਾਕ ਦੇ ਰਹਿੰਦਿਆਂ ਤੱਕ ਹੈ। ਜਦ ਸਟਾਕ ਖਤਮ ਹੋ ਜਾਏਗਾ ਤਾਂ ਫਿਰ ਵੀ ਖਤਮ ਹੋ ਜਾਏਗਾ। ਇਸ ਲਈ ਕਹਿੰਦੇ ਆ ਕਿ ਜਲਦੀ ਆਓ, ਪਹਿਲਾਂ ਆਓ ਤਾਂ ਪਹਿਲਾਂ ਪਾਓ। ਜੋ ਪਹਿਲਾਂ ਆਏਗਾ, ਉਸ ਦੇ ਲਈ ਵੈਰਾਈਟੀ ਵੀ ਜਿਹੜੀ ਹੈ ਉਹ ਜ਼ਿਆਦਾ ਹੋਏਗੀ। ਤਾਂ ਜੇਕਰ ਤੁਸੀਂ ਲੇਟ ਹੋ ਜਾਂਦੇ ਆ ਤਾਂ ਫਿਰ ਸਰਦਾਰ ਜੀ ਦੀ ਕੋਈ ਗਰੰਟੀ ਨਹੀਂ, ਸਰਦਾਰ ਜੀ ਗਰੰਟੀ ਨਹੀਂ ਦਿੰਦੇ।
ਬਿਲਕੁਲ ਬਿਲਕੁਲ
ਪਹਿਲਾਂ ਆਓ ਤਾਂ ਪਹਿਲਾਂ ਪਾਓ।
ਬਿਲਕੁਲ ਵੀਰ ਜੀ, ਜਿਹੜਾ ਪਹਿਲਾਂ ਆਏਗਾ ਸੋ ਪਹਿਲਾਂ ਪਾਏਗਾ, ਕਿਉਂਕਿ ਇਹ ਸਟਾਕ ਕਲੀਅਰੈਂਸ ਸੇਲ ਹੈ। ਇੱਕ ਗੱਲ ਹੋਰ, ਕਈ ਵਾਰੀ ਕਈ ਫੋਨ ਕਰਕੇ ਕਹਿ ਦਿੰਦੇ ਨੇ ਕਿ ਸਾਡਾ ਵੀਰੇ ਸਾਈਡ ਤੇ ਰੱਖ ਦਿਓ। ਅਸੀਂ ਬਿਲਕੁਲ ਸਾਈਡ ਤੇ ਨਹੀਂ ਰੱਖ ਪਾਵਾਂਗੇ, ਕਿਉਂਕਿ ਜੋ ਹੁਣ ਸਾਈਡ ਤੇ ਰੱਖਿਆ ਤੇ ਫਿਰ ਸਾਰਾ ਸਾਲ ਸਾਂਭਣਾ ਪੈਂਦਾ। ਤੋ ਇਸ ਕਰਕੇ ਅਸੀਂ ਸਟਾਕ ਕਲੀਅਰੈਂਸ ਦਾ ਮਤਲਬ ਹੈ ਸਾਰਾ ਸਟਾਕ ਕਲੀਅਰੈਂਸ ਕਰਨਾ ਹੈ। ਜਿਹੜੇ ਲੋਕਲ ਵਾਲੇ ਨੇ, ਨੇੜੇ ਵਾਲੇ ਨੇ, ਉਹਨਾਂ ਰਿਕੁਐਸਟ ਤੇ ਹੱਥ ਜੋੜ ਕੇ ਤੁਸੀਂ ਵਿਜ਼ਿਟ ਕਰੋ, ਤੇ ਜਿਹੜੇ ਬਾਹਰ ਵਾਲੇ ਨੇ ਉਹ WhatsApp ਕਰ ਲਓ, ਉਹਨਾਂ ਨੂੰ ਕੋਰੀਅਰ ਜਾ ਰਹੇ ਨੇ, ਕੋਰੀਅਰ ਜਾਣਗੇ, ਤੁਹਾਨੂੰ ਕੋਰੀਅਰ ਮਿਲ ਜਾਏਗਾ। ਜਿੱਥੇ ਵੀ ਤੁਸੀਂ ਆਲ ਓਵਰ ਵਰਲਡ ਜਿੱਥੇ ਵੀ ਤੁਸੀਂ ਕੋਰੀਅਰ ਮੰਗਵਾਉਣਾ ਚਾਹੋ, ਤੁਹਾਨੂੰ ਕੋਰੀਅਰ ਮਿਲ ਜਾਏਗਾ ਜੀ, ਰਿਸੀਵ ਹੋਏਗਾ। ਇੱਕ ਦੋ ਡਿਜ਼ਾਈਨ ਤੁਹਾਨੂੰ ਮੈਂ ਹੋਰ ਦਿਖਾਣਾ ਜੀ ਭਾਜੀ, ਬੜੇ ਵਧੀਆ, ਜਿਨ੍ਹਾਂ ਤੇ ਡਿਸਕਾਊਂਟ ਵੀ ਤੁਸੀਂ ਮੰਨੋਗੇ ਮੈਕਸਿਮਮ ਡਿਸਕਾਊਂਟ ਦੇ ਵਿੱਚ। ਅਗਰ ਆਹ ਪੀਸ ਦੀ ਗੱਲ ਕਰਾਂ ਤਾਂ ਸਰ ਅਠਾਰਾਂ ਸੌ ਦੋ ਹਜ਼ਾਰ ਦਾ ਪੀਸ ਬਾਜ਼ਾਰ 'ਚ ਵਿਕਦਾ। ਅਸੀਂ ਇਹਦਾ ਪਹਿਲੀ ਰੇਟ ਕੱਢਿਆ ਗਿਆਰਾਂ ਸੌ ਪਚਾਨਵੇਂ। ਹੋਰ ਅਸੀਂ ਇਹਨੂੰ ਹੋਰ ਥੱਲੇ ਲਿਜਾ ਕੇ, ਤੁਸੀਂ ਦੇਖੋ ਸ਼ਰੱਗ ਹੈ ਐਮਬ੍ਰੋਇਡਰੀ ਵਾਲਾ, ਤੁਸੀਂ ਆਪ ਹੀ ਦੱਸੋਗੇ ਇੰਨਾ ਪ੍ਰਾਈਸ ਹੋ ਸਕਦਾ ਭਾਜੀ? ਆਹ ਪੈਂਟ ਹੈ ਜੀ ਤੇ ਆਹ ਇਨਰ ਹੈ ਜੀ, ਥ੍ਰੀ ਪੀਸ ਸੈੱਟ ਲੌਂਗ ਵੂਲਨ ਦਾ ਪ੍ਰਾਈਸ ਦਿਆਂਗੇ ਸਿਰਫ ਨੌ ਸੌ ਪਚਾਨਵੇਂ।
ਨੌ ਸੌ ਪਚਾਨਵੇਂ ਰੁਪਏ।
ਬਿਲਕੁਲ ਭਾਜੀ, ਓਪਨ ਚੈਲੰਜ ਹੈ। ਕਿਸੇ ਵੀ ਪਲੇਟਫਾਰਮ ਤੇ ਜੇ ਅਗਰ ਤੁਹਾਨੂੰ ਇਹ ਆਰਟੀਕਲ ਪ੍ਰਾਈਸ 'ਚ ਮਿਲਦਾ ਤਾਂ ਤੁਸੀਂ ਕਮੈਂਟ ਕਰਕੇ ਦਿਆ ਜੇ, ਅਸੀਂ ਫ੍ਰੀ ਦੇ ਵਿੱਚ ਵੀ ਕੋਰੀਅਰ ਲਵਾਵਾਂਗੇ। ਬਿਲਕੁਲ ਸਾਨੂੰ ਉਹਦੀ ਸਕਰੀਨਸ਼ਾਟ ਭੇਜ ਦਿਆ ਜੀ ਵੀ ਇਹ ਨੌ ਸੌ ਪਚਾਨਵੇਂ ਦਾ ਮਿਲਦਾ ਹੈ, ਕਿਤੋਂ ਨਹੀਂ ਮਿਲੇਗਾ, ਬਿਲਕੁਲ ਆ ਫੁੱਲ ਗਾਰੰਟੀ ਰਹੇਗੀ। ਇੱਕ ਆਰਟੀਕਲ ਤੁਹਾਨੂੰ ਹੋਰ ਦਿਖਾਣਾ, ਇਸ ਤਰ੍ਹਾਂ ਦੇ ਬਹੁਤ ਆਰਟੀਕਲ ਨੇ ਜਿਹੜੇ ਤੁਹਾਨੂੰ ਵਧੀਆ ਪ੍ਰਾਈਸ 'ਤੇ ਮਿਲਣੇ ਨੇ। ਲੋ ਜੀ, ਵੈਲਵਟ ਦਾ ਸ਼ਰਗ ਸਾਡੀ ਭੈਣਾਂ ਲੈਂਦੀਆਂ ਨੇ, ਪਤਾ ਹੀ ਇਕੱਲਾ ਅੱਠ ਸੌ ਹਜ਼ਾਰ ਰੁਪਏ ਦਾ ਸ਼ਰਗ ਵਿਕਦਾ ਇਕੱਲਾ। ਤਾਂ ਅਸੀਂ ਤੁਹਾਨੂੰ ਥ੍ਰੀ ਪੀਸ ਦਿਆਂਗੇ, ਨਾਲ ਪੈਂਟ, ਨਾਲ ਲੌਂਗ ਇਨਰ, ਔਰ ਪ੍ਰਾਈਸ ਦਿਆਂਗੇ ਸਿਰਫ ਭਾਜੀ ਅੱਠ ਸੌ ਰੁਪਏ।
ਅੱਠ ਸੌ ਰੁਪਏ 'ਚ।
ਹਾਂਜੀ, ਅੱਠ ਸੌ ਰੁਪਏ 'ਚ। ਸੋ ਇਸ ਇਹ ਚੀਜ਼ਾਂ ਨੂੰ ਮਤਲਬ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਪਹਿਲੇ ਗ੍ਰੇਬ ਕਰ ਲਈਏ ਤਾਂ ਫਿਰ ਜਲਦੀ ਜਲਦੀ ਪਹੁੰਚਣਾ ਪਏਗਾ। ਕਲਰ ਵੀ ਮਿਲਣਗੇ, ਖਾਲੀ ਇਹ ਨਹੀਂ ਕਿ ਇੱਕ ਇੱਕ ਪੀਸ ਹੀ ਹੈ। ਆਹ ਸਾਰੀ ਵੈਰਾਈਟੀ ਵੀ ਦੇਖ, ਤੁਸੀਂ ਦੇਖ ਲਓ ਕਿੰਨੇ ਪੀਸ ਪਏ ਨੇ। ਸੋ ਇਹ ਇਹਦੇ ਵਿੱਚ ਤੁਹਾਨੂੰ ਪੂਰੀ ਵੈਰਾਈਟੀ ਮਿਲੇਗੀ, ਕਲਰ ਚਾਰਟ ਵੀ ਮਿਲੇਗਾ। ਦੂਸਰਾ ਕਲਰ ਇਹਦੇ ਵਿੱਚ ਪਿੰਕ ਹੈ। ਜੇ ਮੈਂ ਇਹਦੀ ਗੱਲ ਕਰਾਂ ਤੇ ਇਹਦਾ ਅਸੀਂ ਪ੍ਰਾਈਸ ਹੁਣ ਪਹਿਲਾਂ ਬਾਰਾਂ ਸੌ ਸੀ, ਇਹਦਾ ਹਜ਼ਾਰ ਸੀ, ਠੀਕ ਹੈ ਜੀ। ਉਸ ਤੋਂ ਪਹਿਲਾਂ ਅਠਾਰਾਂ ਸੌ ਸੀ, ਅਸੀਂ ਹੋਰ ਘਟਾਤਾ ਰੇਟ, ਇਹਦਾ ਅੱਠ ਸੌ ਕਰਤਾ, ਇਹਦਾ ਹਜ਼ਾਰ ਕਰਤਾ। ਇਹਦੇ ਦੂਜਾ ਕਲਰ, ਸੋ ਕਲਰ ਵੀ ਨੇ, ਸਾਈਜ਼ ਵੀ ਨੇ, ਐਲ, ਐਕਸਲ, ਡਬਲ ਐਕਸਲ। ਇਹ ਨਾ ਸਮਝਣਾ ਕਿਤੇ ਵੀ ਇੱਕ ਪੀਸ ਦਿਖਾ ਦਿੱਤਾ ਤੇ ਵੈਰਾਈਟੀ ਨਹੀਂ ਹੈਗੀ, ਸੋ ਵੈਰਾਈਟੀ ਵੀ ਹੈ ਪੂਰੀ। ਤੇ ਮੈਂ ਡਰੈਸ ਵੀ ਤੁਹਾਨੂੰ ਦੱਸ ਦਿੰਦਾ ਕਿ ਤੁਹਾਨੂੰ ਇਸ ਤਰ੍ਹਾਂ ਬੋਡੀ ਕੌਨ ਡਰੈਸਾਂ ਚਾਹੀਦੀਆਂ ਨੇ ਕੁਛ, ਸੋ ਡਰੈਸਾਂ ਵੈਲਵਟ ਦੀ ਡਰੈਸ ਚਾਹੀਦੀ ਕੋਈ ਸ਼ਾਰਟ ਲੌਂਗ, ਸੋ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲੇਗੀ। ਕੁਛ ਪਾਰਟੀ ਵੇਅਰ ਚਾਹੀਦਾ ਨੀਟਿੰਗ ਸਟੱਫ ਦੇ ਵਿੱਚ ਸਭ।
ਇਹਨਾਂ ਤੇ ਵੀ ਡਿਸਕਾਊਂਟ ਹੈ ਜੀ?
ਹਾਂਜੀ ਸਰ, ਬਿਲਕੁਲ ਚਾਲੀ ਪਰਸੈਂਟ ਡਿਸਕਾਊਂਟ ਰਹੇਗਾ ਇਹਨਾਂ 'ਤੇ। ਤੁਸੀਂ ਦੇਖ ਸਕਦੇ ਹੋ, ਇਹ ਵੈਰਾਈਟੀ ਤੁਹਾਨੂੰ ਲੱਭੇਗੀ ਵੀ ਨਹੀਂ ਕਿਤੋਂ, ਕਾਮਨ ਵੈਰਾਈਟੀ ਨਹੀਂ ਹੈ। ਇੱਕ ਮੈਂ ਹੋਰ ਤੁਹਾਨੂੰ ਦੱਸ ਦਿਆਂ ਕਿ ਡੈਨਿਮ ਸਟੱਫ ਦੇ ਵਿੱਚ ਕਸਟਮਰ ਮੰਗਦੇ ਨੇ, ਆ ਡੈਨਿਮ ਸਟੱਫ ਵੀ ਲਓ।
ਡਿਜ਼ਾਈਨ ਤੁਹਾਨੂੰ ਹਰ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ। ਦੇਖੋ, ਫੰਕੀ ਲੁੱਕ ਚਾਹੀਦੀ, ਫੰਕੀ ਲੁੱਕ ਦੇ ਵਿੱਚ dress, short dress, long shoes ਨਾਲ ਪਾਈ ਬਹੁਤ ਸੋਹਣੀ ਲੱਗਦੀ ਹੈ। ਕੋਈ ਸ਼ਰਗ ਵਾਲੀ ਚਾਹੀਦੀ ਹੈ, ਜਿਵੇਂ ਆਹ ਸ਼ਰਗ ਆ ਗਿਆ ਸ਼ਾਰਟ, ਨੀਚੇ ਡਰੈਸ ਚਾਹੀਦੀ ਹੈ, ਸਟ੍ਰਾਈਪ ਵਾਲੀ ਡਰੈਸ ਦੇ ਨੀਚੇ, ਤੁਸੀਂ ਅੱਗੇ ਸਮਰ 'ਚ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਡੈਨਿਮ ਦੀ ਹੈ ਔਰ ਉੱਪਰ ਸ਼ਰਗ ਆਏਗਾ। ਇਹਦੇ ਇੱਦਾਂ ਦੇ ਕਲਰ ਚਾਰਟ, ਡਿਜ਼ਾਈਨ ਚਾਰਟ ਮਿਲਣਗੇ ਬਹੁਤ। ਜੇ ਅੱਛਾ ਕਿਸੇ ਨੂੰ ਡਰੈਸ ਚਾਹੀਦੀਆਂ ਨੇ, ਇਹ ਡਰੈਸਾਂ ਵੀ ਤੁਹਾਨੂੰ ਮਿਲਣਗੀਆਂ। ਮੈਂ ਡਰੈਸ ਵੀ ਦੱਸ ਦਿਆਂ, ਵੈਲਵਟ ਦੀ floor length floor length dress, design check ਕਰਾ ਦਿਓ ਤੁਸੀਂ, ਕਿੰਨਾ ਪਿਆਰਾ ਡਿਜ਼ਾਈਨ ਦੇ ਦਸ ਡਿਜ਼ਾਈਨ, ਬਾਰਾਂ ਡਿਜ਼ਾਈਨ ਮਿਲ ਜਾਣਗੇ। ਤੁਸੀਂ ਇਹਦੀ ਮੈਂ ਤੁਹਾਨੂੰ ਨਜ਼ਰ ਕਰਾ ਰਿਹਾ, ਦਸ ਬਾਰਾਂ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਵੈਲਵਟ ਡਰੈਸ। ਇਹ ਸਭ ਡਿਜ਼ਾਈਨ ਤੁਹਾਨੂੰ ਮਿਲਣਗੇ ਜਿੰਨੇ ਤੁਹਾਨੂੰ ਦਿਖਾ ਰਿਹਾ। ਸਾਈਜ਼ ਐਮ ਤੋਂ ਲੈ ਕੇ ਟ੍ਰਿਪਲ ਐਕਸਲ ਤੱਕ, ਐਮ ਤੋਂ ਟ੍ਰਿਪਲ ਸਾਰੇ ਤੁਹਾਨੂੰ ਦਿਖ ਰਹੇ ਨੇ। ਇਦਾਂ ਦੇ ਡਿਜ਼ਾਈਨ ਤੁਹਾਨੂੰ ਸਾਰੇ ਮਿਲਣਗੇ। ਸੋ ਸਾਰੀ ਵੈਰਾਈਟੀ ਤੁਹਾਨੂੰ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਮੈਂ ਤੁਹਾਨੂੰ ਇੱਕ ਦੋ ਹੋਰ ਖੋਲ ਕੇ ਦਿਖਾ ਦਿੰਦਾ। ਸੋ ਬਹੁਤ ਵੈਰਾਈਟੀ ਹੈ, ਤੁਸੀਂ ਤੁਹਾਨੂੰ ਮਿਲ ਜਾਏਗੀ। ਆਓ, ਤੁਹਾਨੂੰ ਮੈਂ ਬਲੇਜ਼ਰ ਦੇ ਵਿੱਚੋਂ ਵੀ ਨਜ਼ਰ ਕਰਾਨਾ ਵੀ ਬਲੇਜ਼ਰ ਦੇ ਵਿੱਚ ਸਾਡੇ ਕੋਲ ਕੀ ਅਵੇਲੇਬਲ ਹੈ।
ਜੀ ਸਰ, ਕੀ ਆਫਰ ਚ ਦੇ ਰਹੇ ਹੋ?
ਬਿਲਕੁਲ ਸਰ, ਆਫਰ 'ਚ ਸਰ ਸਾਰਾ ਕੁਝ ਆ। ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ, ਬੜੇ ਕਸਟਮਰ ਡਿਮਾਂਡ ਰਹਿੰਦੀ ਸੀ ਕਿ ਬਲੇਜ਼ਰ, ਬਲੇਜ਼ਰ ਦੀ ਭਾਜੀ ਭਰਮਾਰ। ਮਤਲਬ ਮੈਂ ਤੁਸੀਂ ਹੁਣੇ ਵੀਡੀਓ ਵਿੱਚ ਹੀ ਕਹਿ ਦੇਣਾ, ਵਾਕਿਆ ਭਾਈ ਤੁਸੀਂ ਸੱਚੇ ਹੋ। ਆਹ ਸਾਡੇ ਕੋਲ ਬਲੇਜ਼ਰ ਨੇ, ਇੱਥੋਂ ਸ਼ੁਰੂ ਕਰਦੇ ਜੀ ਭਾਜੀ। ਆਹ ਸਭ ਬਲੇਜ਼ਰ ਲੱਗੇ ਨੇ, ਆਹ ਸਭ ਬਲੇਜ਼ਰ ਲੱਗੇ ਨੇ, ਬਲੇਜ਼ਰ, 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 ਬਲੇਜ਼ਰ। ਗੱਲ ਇੱਥੇ ਖਤਮ ਨਹੀਂ ਹੋ ਗਈ, ਆਜੋ ਮਾੜਾ ਜਿਹਾ। ਬਲੇਜ਼ਰ ਆ ਮਾੜਾ ਤੁਸੀਂ ਆਪੇ ਹੀ ਘੁਮਾ ਦਿਓ ਵੀ ਇੰਨੇ ਬਲੇਜ਼ਰ ਕਿਤੋਂ ਤੁਹਾਨੂੰ ਮਿਲ ਸਕਦੇ ਨੇ ਜੀ ਜਲਾਲਾਬਾਦ 'ਚ? ਆਹ ਦੇਖੋ ਜੀ, ਚਾਰੇ ਪਾਸੇ ਘੁਮਾ ਦਿਓ ਜੀ। ਇਹ ਸਭ ਬਲੇਜ਼ਰ ਮਿਲਣਾ ਤੁਹਾਨੂੰ ਔਰ ਡਿਸਕਾਊਂਟ ਪ੍ਰਾਈਸ, ਔਰ ਡਿਜ਼ਾਈਨ ਅਜੇ ਮਿਲਣਗੇ ਜਿਹੜੇ ਜਲਾਲਾਬਾਦ 'ਚ ਮੈਂ ਗਰੰਟੀ ਕਰਨਾ ਕਿਸੇ ਨੇ ਸੋਚੇ ਵੀ ਨਹੀਂ ਹੋਣੇ, ਇਸ ਤਰ੍ਹਾਂ ਡਿਜ਼ਾਈਨ ਦਿਆਂਗੇ ਤੁਹਾਨੂੰ ਡਿਸਕਾਊਂਟ ਪ੍ਰਾਈਸ 'ਚ। ਇਹ ਸਭ ਬਲੇਜ਼ਰ ਨੇ, ਬਲੇਜ਼ਰ ਭਰਮਾਰ ਹੈ ਬਲੇਜ਼ਰ ਦੀ। ਜਿਹਨੂੰ ਬਲੇਜ਼ਰ ਚਾਹੀਦੇ ਨੇ, ਵਧੀਆ ਬਲੇਜ਼ਰ ਚਾਹੀਦੇ ਨੇ, ਬ੍ਰਾਂਡ ਦੇ ਬਲੇਜ਼ਰ ਚਾਹੀਦੇ ਨੇ, ਕੁਆਲਿਟੀ ਚਾਹੀਦੀ ਹੈ, ਸੋ ਉਹਨਾਂ ਲਈ ਬੈਸਟ ਟਾਈਮ ਹੈ। ਇਸ ਤੋਂ ਵਧੀਆ ਟਾਈਮ ਨਹੀਂ ਤੁਹਾਨੂੰ ਮਿਲਣਾ ਬਲੇਜ਼ਰ ਦੇ ਵਿੱਚ। ਜੈਕਟ ਦੀ ਗੱਲ ਕਰਾਂ, ਤੁਹਾਨੂੰ ਜੈਕਟਸ ਬਹੁਤ ਮਿਲਣਗੀਆਂ। ਅੱਜ ਜੈਕਟਸ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਚਾਹੀਦੀ ਹੈ, ਸੋ ਤੁਹਾਨੂੰ ਕਲਰ ਕਿਹੜਾ ਮਰਜ਼ੀ ਤੁਸੀਂ ਮੰਗ ਲਿਓ, ਸਭ ਤਰ੍ਹਾਂ ਦੇ ਕਲਰ, ਸਾਈਜ਼ ਸਾਰੇ। ਆ ਸਭ ਜੈਕਟ ਹੀ ਭਰੀਆਂ ਪਈਆਂ ਨੇ ਭਾਜੀ, ਆ ਸਭ ਜੈਕਟ ਨੇ ਔਰ ਫੈਂਸੀ ਜੈਕਟ, ਮਤਲਬ ਕਹਿਣ ਦਾ ਮਤਲਬ ਜਿਸ ਤਰ੍ਹਾਂ ਦੀ ਇਸ ਟਾਈਮ ਟ੍ਰੈਂਡ ਹੀ ਹੋਣਗੀਆਂ, ਫੁੱਲ ਟ੍ਰੈਂਡ ਜਿੰਦਾ ਜੈਕਟਾਂ ਚੱਲਦਾ, ਉਹ ਵਾਲੀਆਂ ਜੈਕਟ ਤੁਹਾਨੂੰ ਮਿਲਣਗੀਆਂ। ਆ ਤੁਸੀਂ ਦੇਖਿਓ, ਫੁੱਲ ਟ੍ਰੈਂਡ ਵਾਲੀਆਂ ਜੈਕਟਸ ਸਭ ਡਿਸਕਾਊਂਟ 'ਚ ਮਿਲਣਗੀਆਂ। ਅੱਜ ਆਹ ਸਭ ਬਲੇਜ਼ਰਸ ਦੀ ਮੈਂ ਗੱਲ ਕਰਾਂ ਤਾਂ ਮੈਂ ਤੁਹਾਨੂੰ ਦੋ ਚਾਰ ਡਿਜ਼ਾਈਨ ਦਿਖਾ ਹੀ ਦੇਣਾ ਕਿ ਕਸਟਮਰ ਦੇ ਮਨ 'ਚ ਵੀ ਨਾ ਵੀ ਦਿਖਾਇਆ ਕੋਈ ਨਹੀਂ। ਲਓ ਜੀ।
ਬਲੇਜ਼ਰ ਦੀ ਸ਼ੁਰੂਆਤ ਕਿੱਥੋਂ ਹੋ ਜਾਂਦੀ, ਕਿੰਨੇ ਕੁ ਤੋਂ ਹੋ ਜਾਂਦੀ?
ਸਰ, ਬਲੇਜ਼ਰ ਆਪਣੇ ਕੋਲ ਜੇ ਮੈਂ ਗੱਲ ਕਰਾਂ ਤੇ ਤਕਰੀਬਨ ਤੇਰਾਂ ਚੌਦਾਂ ਸੌ ਰੁਪਏ ਤੋਂ ਸਟਾਰਟ ਹੋ ਕੇ ਚਾਰ ਹਜ਼ਾਰ ਤੱਕ ਜਾਏਗਾ, ਠੀਕ ਹੈ। ਹਰ ਤਰ੍ਹਾਂ ਦਾ, ਜਿਸ ਤਰ੍ਹਾਂ ਦਾ ਕਸਟਮਰ ਚਾਹੁੰਦਾ ਉਸ ਤਰ੍ਹਾਂ ਦਾ ਮਿਲ ਜਾਏਗਾ। ਐਮ ਆਰ ਪੀ ਦੀ ਗੱਲ ਕਰਾਂ ਤੇ ਦੋ ਹਜ਼ਾਰ ਬਾਈ ਸੌ ਤੋਂ ਐਮ ਆਰ ਪੀ ਸਟਾਰਟ ਹੁੰਦੀ ਹੈ, ਅੱਠ ਹਜ਼ਾਰ ਤੱਕ ਜਾਂਦੀ ਹੈ। ਸਾਰਿਆਂ ਉੱਪਰ ਚਾਲੀ ਪਰਸੈਂਟ ਲੈਸ ਰਹੇਗਾ ਫਲੈਟ, ਕੋਈ ਅਪ ਟੂ ਨਹੀਂ ਰਹੇਗਾ, ਸਭ ਤੇ ਚਾਲੀ ਪਰਸੈਂਟ ਫਲੈਟ ਰਹੇਗਾ। ਤੁਸੀਂ ਆਪਣੇ ਮੋਬਾਈਲ ਤੇ ਕੈਲਕੂਲੇਟ ਕਰਕੇ ਬਣਾ ਸਕਦੇ ਹੋ। ਤੇ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਦੇਣਾ ਔਰ ਤੁਸੀਂ ਤੁਸੀਂ ਆਪੇ ਹੀ ਕਹਿ ਦੇਣਾ ਵੀ ਇੱਦਾਂ ਡਿਜ਼ਾਈਨ ਕਿਤੇ ਮਿਲ ਸਕਦੇ ਨੇ, ਕਿਤੇ ਸੋਚੇ ਹੋਣਗੇ। ਦੇਖੋ ਕਿਆ ਮਤਲਬ ਜੇ ਆਪਾਂ ਪੰਜਾਬੀ 'ਚ ਜਿਵੇਂ ਕਹਿੰਦੇ ਭੁੱਖ ਲਹਿ ਜਾਂਦੀ ਜੀ, ਇਸ ਤਰ੍ਹਾਂ ਦੇ ਆਰਟੀਕਲ ਨੇ ਜੀ। ਜਿਹੜੇ ਤਾਂ ਜਿਹਨੇ ਦੇਖ ਲਏ, ਉਹਦਾ ਮਨ ਤਾਂ ਕਰਨਾ ਹੀ ਕਰਨਾ ਹੀ ਲੈ। ਇਸ ਤਰ੍ਹਾਂ ਡਿਜ਼ਾਈਨ ਮਿਲਣਗੇ ਔਰ ਸਾਰੇ ਤੁਹਾਨੂੰ ਡਿਸਕਾਊਂਟ 'ਚ ਮਿਲਣਗੇ ਜੀ।
ਡਿਸਕਾਊਂਟ ਤਾਂ ਹੈਗਾ ਹੀ ਹੈ, ਪਰ ਅੱਜ ਇਹ ਵੀਡੀਓ ਪਾਉਣ ਦਾ ਮੁੱਖ ਮਕਸਦ ਇਹ ਹੈਗਾ ਕਿ ਲੋਕਾਂ ਦੇ ਮਨ 'ਚ ਜਿਹੜੀ ਧਾਰਨਾ ਹੈ ਕਿ ਵੱਡੇ ਸ਼ੋਰੂਮ ਤੇ ਮਹਿੰਗਾ ਹੁੰਦਾ, ਤਾਂ ਮਹਿੰਗਾ ਨਹੀਂ ਹੁੰਦਾ ਵੀਰੋ।
ਸਰ
ਬਾਜ਼ਾਰ 'ਚ ਤੁਸੀਂ ਚਲੇ ਜਾਂਦੇ ਆ ਤੇ ਇਹ ਬਲੇਜ਼ਰ ਜਿਹੜਾ ਹੈਗਾ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਨਹੀਂ, ਪਰ ਇੱਥੇ ਜਿਹੜਾ ਹੈਗਾ ਗਿਆਰਾਂ ਬਾਰਾਂ ਸੌ ਰੁਪਏ ਤੋਂ ਹੀ ਸ਼ੁਰੂ ਹੋ ਜਾਂਦਾ। ਮਹਿੰਗਾ ਫਿਰ ਤੁਸੀਂ ਅੱਗੇ ਜਿੰਨੇ ਦਾ ਮਰਜ਼ੀ ਖਰੀਦ ਲਓ, ਕਿੰਨੇ ਵਾਲੇ ਮਰਜ਼ੀ ਖਰੀਦ ਲਓ।
ਸਰ ਵੈਰਾਈਟੀ ਸ਼ੋਰੂਮ ਵੱਡਾ ਤੇ ਵੈਰਾਈਟੀ ਹਰ ਤਰ੍ਹਾਂ ਦੀ ਰੱਖਣੀ। ਕਸਟਮਰ ਨੇ ਮਹਿੰਗੇ ਨੇ ਵੀ ਆਉਣਾ, ਸਸਤੇ ਵਾਲੇ ਨੇ ਵੀ ਆਉਣਾ। ਤੁਸੀਂ ਆਪੇ ਹੀ ਦੇਖੋ, ਕੁਆਲਿਟੀ ਵੀ ਹੈ। ਜੇ ਕੋਈ ਪੀਸ ਮਹਿੰਗਾ ਹੋਏਗਾ ਤੇ ਉਹ ਮਹਿੰਗਾ, ਉਹਦੇ ਵਿੱਚ ਮਹਿੰਗੇ ਵਾਲੀ ਗੱਲ ਵੀ ਹੋਏਗੀ।
ਗੱਲ
ਹਾਂ, ਜੇ ਆ ਮੈਂ ਸਟਾਲ ਦੀ ਗੱਲ ਕਰਾਂ ਸਰ, ਇਹਦਾ ਪ੍ਰਾਈਸ ਚਾਰ ਸੌ ਪੰਤਾਲੀ ਰੁਪਏ ਪ੍ਰਾਈਸ ਹੈ, ਇਹਦੀ ਪੰਜਾਹ ਪਰਸੈਂਟ ਅਸੀਂ ਡਿਸਕਾਊਂਟ ਰੱਖਿਆ ਜੀ।
ਹੂੰ
ਪੰਜਾਹ ਪਰਸੈਂਟ ਡਿਸਕਾਊਂਟ ਮਤਲਬ ਦੋ ਸੌ ਪੱਚੀ ਰੁਪਏ ਦਾ ਪੀਸ ਪੈ ਗਿਆ ਜੀ।
ਦੋ ਸੌ ਪੱਚੀ ਰੁਪਏ ਦਾ।
ਇਹਦੇ ਵਿੱਚ ਮੇਰੇ ਕੋਲ ਚਾਲੀ ਪੰਜਾਹ ਡਿਜ਼ਾਈਨ ਨੇ ਟੋਟਲ, ਚਾਲੀ ਪੰਜਾਹ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਇਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤੇ ਸਰ ਜੀਨ ਦੀ ਜੀਨ ਦੀ ਦੇਖੋ ਵੈਰਾਈਟੀ, ਸਾਰਾ ਸਾਡਾ ਕਾਊਂਟਰ ਜੀਨ ਦਾ।
ਹੂੰ
ਜੀਨ ਤੇ ਸਰ ਕੋਈ ਡਿਸਕਾਊਂਟ ਨਹੀਂ ਦਿੰਦਾ ਅਸੀਂ ਜੀ।
ਹੂੰ ਹਾਂ, ਕਿਉਂਕਿ ਜੀਨਸ ਹਮੇਸ਼ਾ ਵਿਕਦੀ ਹੈ।
ਹਾਂ, ਜੀਨ ਤੇ ਹਾਂ, ਜੀਨ ਤੇ ਕੋਈ ਬੰਦਾ ਡਿਸਕਾਊਂਟ ਨਹੀਂ ਦਿੰਦਾ। ਜੀਨ ਸਾਰਾ ਸਾਲ ਵਿਕਦੀ। ਅਸੀਂ ਜੀਨ ਤੇ ਤੁਹਾਨੂੰ ਫਲੈਟ ਪੈਂਤੀ ਪਰਸੈਂਟ ਆਫ ਦਿਆਂਗੇ।
ਜੀਨਸ ਪੈਂਟ।
ਬਿਲਕੁਲ ਨਵੀਂ ਵੈਰਾਈਟੀ ਹੋਏਗੀ, ਕੋਈ ਪੁਰਾਣੇ ਡਿਜ਼ਾਈਨ ਨਹੀਂ ਹੋਣਗੇ, ਨਵੀਂ ਵੈਰਾਈਟੀ ਉੱਤੇ ਦਿਆਂਗੇ।
ਹੂੰ
ਅਗਰ ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਜਰਸੀ ਦੀ, ਲੇਡੀਜ਼ ਨੂੰ ਜਰਸੀ ਦੀ ਬੜੀ ਨੀਡ ਰਹਿੰਦੀ ਸਰ।
ਹੂੰ
ਹਰ ਤਰ੍ਹਾਂ ਦੀ ਜੀਨ ਮਿਲੇਗੀ ਤੁਹਾਨੂੰ ਲੇਡੀਜ਼ ਜਰਸੀ ਤੇ ਤੁਹਾਨੂੰ ਡਿਸਕਾਊਂਟ 'ਚ ਮਿਲੇਗੀ। ਹਾਂ, ਤੁਸੀਂ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ।
ਹੂੰ
ਸਰ ਗੱਲ ਇਹ ਹੈ ਕਿ ਮਿਲੇਗੀ ਤੁਹਾਨੂੰ ਸਾਰੀ ਬ੍ਰਾਂਡਡ ਕੁਆਲਿਟੀ, ਵਧੀਆ ਕੁਆਲਿਟੀ। ਜਿਹੜਾ ਨਿਰਾ ਸਸਤਾ ਸਸਤਾ ਸੋਚੀ ਜਾਵਾਂਗੇ ਤੇ ਉਹ ਵੀ ਗੱਲ ਨਹੀਂ, ਕੁਆਲਿਟੀ ਦੀ ਬੜੀ ਮਤਲਬ ਮੈਟਰ ਕਰਦੀ ਹੁੰਦੀ ਵੀ ਆਪਣੀ ਪਾਈ ਚੀਜ਼ ਦਸ ਜਣੇ ਪੁੱਛਣ ਕਿ ਕਿਸ ਤਰ੍ਹਾਂ ਦੀ ਚੀਜ਼ ਹੈ।
ਤੇ ਹੁਣ ਚਾਲੀ ਪਰਸੈਂਟ ਲੈਸ ਤੇ ਤਾਂ ਫਿਰ ਨਾਰਮਲ ਰੇਟ ਹੀ ਰਹਿ ਗਈ।
ਹਾਂ, ਬਿਲਕੁਲ ਬਿਲਕੁਲ, ਇਹ ਵੀ ਗੱਲ ਤੁਹਾਡੀ ਠੀਕ ਹੈ ਵੀ ਜੇ ਹੁਣ ਆਪਾਂ ਗੱਲ ਕਰੀਏ ਤੇ ਐਂਡ ਆਫ ਸੀਜ਼ਨ ਹੈ ਤੇ ਸਾਰੀ ਤੁਹਾਨੂੰ ਡਿਸਕਾਊਂਟ 'ਚ ਹੀ ਮਿਲਣੀ ਹਰ ਚੀਜ਼ ਤੇ ਵਧੀਆ ਪ੍ਰਾਈਸ 'ਤੇ ਮਿਲਣੀ ਹੈ। ਸਰ ਸਵੀਟ ਟੱਚ ਮਿਲਣੀ ਹੈ, ਹਨਾ, ਤੇ ਇਹਨਾਂ ਤੇ ਵੀ ਤੁਹਾਨੂੰ ਫਲੈਟ ਰਹੇਗਾ। ਔਰ ਇਹ ਜਰਸੀ ਦਾ ਸੈਗਮੈਂਟ ਸਾਡਾ, ਟਰੈਕ ਸੂਟ ਦਾ ਸੈਗਮੈਂਟ ਹੈ, ਸਵੈਟਰ ਚਾਹੀਦੇ ਨੇ ਹਾਫ ਸਲੀਵ ਕਿਸੇ ਨੂੰ। ਅੱਛਾ, ਇੱਕ ਮੈਂ ਵੀ ਸੈਗਮੈਂਟ ਜ਼ਰੂਰ ਤੁਹਾਨੂੰ ਦੱਸਣਾ ਚਾਹਾਂਗਾ ਲੇਡੀਜ਼ ਅੰਡਰ ਗਾਰਮੈਂਟਸ ਦਾ।
ਹੂੰ
ਸਰ ਡਿਸਕਾਊਂਟ ਦਿੰਦੇ ਨੇ ਸਾਰੇ ਦੁਕਾਨਦਾਰ, ਸਾਰੇ ਭਰਾ ਨੇ ਸਾਡੇ ਸਾਰੇ, ਕਿਸੇ ਬਾਰੇ ਮਾੜਾ ਚੰਗਾ ਆਪਾਂ ਕੁਛ ਨਹੀਂ ਕਹਿਣਾ।
ਹੂੰ
ਸੋ ਸਾਰੇ ਭਰਾ ਨੇ ਦਸ ਪਰਸੈਂਟ ਦਿੰਦੇ ਨੇ, ਅਸੀਂ ਤੁਹਾਨੂੰ ਦਿਆਂਗੇ ਪੱਚੀ ਤੋਂ ਲੈ ਕੇ ਤੀਹ ਪਰਸੈਂਟ ਤੱਕ ਫਲੈਟ ਡਿਸਕਾਊਂਟ ਲੇਡੀਜ਼ ਅੰਡਰ ਗਾਰਮੈਂਟਸ 'ਤੇ।
ਹੂੰ
ਔਰ ਬ੍ਰਾਂਡ ਦਾ ਰਹੇਗਾ, ਕੋਈ ਵੀ ਨੋਨ ਬ੍ਰਾਂਡ ਨਹੀਂ। ਕੀ ਹੁੰਦਾ ਵੀ ਆਮ ਦਿੱਲੀ ਮਾਰਕਾ ਜਾਂ ਕੁਝ ਪਾ ਕੇ ਵਿੱਚ ਨਾ, ਗਰੰਟੀ ਵਾਲੇ।
ਹੂੰ
ਇੱਕ ਪੀਸ ਪੰਜਾਹ ਰੁਪਏ ਦੀ ਕੋਈ ਚੀਜ਼ ਖਰਾਬ ਹੁੰਦੀ, ਵਾਪਸੀ ਰਹੇਗੀ ਸੌ ਪਰਸੈਂਟ ਅੰਡਰ ਗਾਰਮੈਂਟਸ 'ਤੇ।
ਹੂੰ ਹੂੰ
ਤੁਸੀਂ ਆਹ ਦੇਖ ਲਓ, ਕਲਿਆਣੀ ਬ੍ਰਾਂਡ, ਫੇਮਸ ਬ੍ਰਾਂਡ, ਸਲੋਨੀ ਬ੍ਰਾਂਡ, ਨਾਮ ਨੇ ਇਹਨਾਂ ਦੇ ਲਕਸ ਦਾ। ਇਹ ਸਾਰੇ ਤੁਹਾਨੂੰ ਫੁੱਲ ਇਹਦਾ ਰੇਂਜ ਮਿਲੇਗੀ ਔਰ ਸਾਰੀ ਤੁਹਾਨੂੰ ਡਿਸਕਾਊਂਟ 'ਚ ਮਿਲੇਗੀ। ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਸਰ, ਇਹ ਸਾਡਾ ਸਾਰਾ ਟਰੈਕ ਸੂਟ ਤੇ ਨਾਈਟ ਸੂਟ ਦਾ ਸੈਗਮੈਂਟ ਹੈ। ਤੁਸੀਂ ਵੈਰਾਈਟੀ ਦੇਖ ਹੀ ਸਕਦੇ ਹੋ ਕਿਵੇਂ ਭਰੀ ਪਈ ਹੈ ਖਚਾ ਖੱਚ। ਸੋ ਇਹ ਸਾਰੀ ਤੁਹਾਨੂੰ ਜਿਹੜੀ ਵੈਰਾਈਟੀ ਮਿਲੇਗੀ ਫਲੈਟ ਚਾਲੀ ਪਰਸੈਂਟ ਆਫ 'ਚ। ਹਰ ਤਰ੍ਹਾਂ ਦਾ ਬ੍ਰਾਂਡ, ਸੱਠ ਬ੍ਰਾਂਡ ਨੇ ਟੋਟਲ। ਸੋ ਇਹ ਸਾਰੇ ਬ੍ਰਾਂਡ ਤੁਹਾਨੂੰ ਮਿਲਣਗੇ। ਕੁਛ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਵੀ ਦੇਣਾ ਇਹਨਾਂ ਦੇ ਵੀ, ਸਭ ਤੁਹਾਨੂੰ ਫਲੈਟ ਚਾਲੀ ਪਰਸੈਂਟ ਆਫ 'ਚ ਮਿਲਣਗੇ। ਆਹ ਸਵੀਟ ਟੱਚ ਦਾ ਹੈ ਸਰ, ਔਰ ਪ੍ਰਾਈਸ ਰੇਂਜ ਤੁਸੀਂ ਆਪੇ ਹੀ ਬਣਾ ਲਿਓ, ਤੁਸੀਂ ਕਹਿਣਾ ਵੀ ਐਡਾ ਸਸਤਾ। ਬਾਰਾਂ ਸੌ ਉਣੰਜਾ ਐਮ ਆਰ ਪੀ ਸਰ, ਚਾਲੀ ਪਰਸੈਂਟ ਆਫ ਕਰ ਦਿਓ, ਕੀ ਬਣ ਗਿਆ ਜੀ?
ਹੂੰ ਹੂੰ ਇਹ ਸੱਤ ਸੌ ਰਹਿ ਗਏ।
ਹਾਂ, ਤੇ ਵੇਖੋ, ਮਤਲਬ ਗਰੰਟੀ ਵਾਲਾ ਆਰਟੀਕਲ ਹੈ ਨਾਲੇ ਤਾਂ, ਮਤਲਬ ਇਸ ਤਰ੍ਹਾਂ ਦੀ ਆਈਟਮ ਤੁਹਾਨੂੰ ਮਿਲਣਗੀਆਂ ਔਰ ਇਸ ਤੋਂ ਸਸਤਾ ਕੀ ਹੋਏਗਾ ਭਾਜੀ?
ਨਾਈਟ ਸੂਟ ਹੈ ਜੀ?
ਹਾਂਜੀ ਸਰ, ਇਹ track suit, night suit, track suit ਔਰ ਨਾਈਟ ਸੂਟ ਦਾ ਸੈਗਮੈਂਟ ਹੈ ਸਰ।
ਕੀ ਪ੍ਰਾਈਸ ਤੇ ਰੇਂਜ ਕੀ ਹੈ ਇਹਨਾਂ ਦੀ?
ਇਹ ਸਾਰੀ ਜਿੰਨੀ ਵੀ ਸੈਗਮੈਂਟ ਹੈ, ਸਭ ਫਲੈਟ ਚਾਲੀ ਪਰਸੈਂਟ ਆਫ ਰਹੇਗਾ ਕਿ ਐਮ ਆਰ ਪੀ ਤਕਰੀਬਨ ਬਾਰਾਂ ਸੌ ਤੋਂ ਸਟਾਰਟ ਹੋ ਜਾਂਦੀ ਹੈ ਤੇ ਪੱਚੀ ਸੌ ਤੱਕ ਜਾਂਦੀ ਹੈ, ਸੱਤ ਸੌ।
ਉਹ ਵੀ ਮਤਲਬ ਕਿ ਸੱਤ ਸੌ ਸੱਤ ਸੌ ਦੇ ਵਿੱਚ ਵਿੱਚ
ਹਾਂ, ਜਿਸ ਤਰ੍ਹਾਂ ਦਾ ਮਤਲਬ ਕੋਈ ਜਿਵੇਂ ਹੁਣ ਆਰਟੀਕਲ ਦੀ ਗੱਲ ਹਜ਼ਾਰ ਰੁਪਏ ਦੇ ਨੀਅਰ ਬਾਏ ਰਹਿ ਰਿਹਾ, ਸਵੀਟ ਟੱਚ ਬ੍ਰਾਂਡ ਦਾ ਔਰ ਐਮ ਆਰ ਪੀ ਸੋਲਾਂ ਸੌ ਉਣੰਜਾ। ਸੋ ਇਹ ਸਾਰੇ ਤੁਹਾਨੂੰ ਆਰਟੀਕਲ ਮਿਲਣਗੇ।
ਨੌ ਸੌ, ਸਾਢੇ ਨੌ ਸੌ।
ਹਾਂਜੀ ਹਾਂਜੀ ਤੇ ਇਹ ਜਿਵੇਂ ਸ਼ਾਰਟ ਨੇ, ਲੌਂਗ ਚਾਹੀਦੇ ਨੇ ਕਿਸੇ ਨੂੰ, ਆਹ ਮੈਨਲੀ ਬ੍ਰਾਂਡ ਦੇ ਜਿਵੇਂ ਲੌਂਗ ਚਾਹੀਦੇ ਨੇ ਇੱਕ, ਇਹ ਲੌਂਗ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ। ਮੈਂ ਸਿਰਫ ਤੁਹਾਨੂੰ ਇੱਕ ਇੱਕ ਦੋ ਦੋ ਪੀਸ ਦਿਖਾ ਰਿਹਾ, ਪੂਰੀ ਵੈਰਾਈਟੀ ਮਿਲੇਗੀ ਤੁਹਾਨੂੰ। ਆਹ ਸਭ ਤੁਹਾਨੂੰ ਫਲੈਟ ਚਾਲੀ ਪਰਸੈਂਟ ਆਫ 'ਚ ਮਿਲਣਗੇ, ਜੇ ਇਸ ਤਰ੍ਹਾਂ ਦਾ ਵੀ ਤੁਸੀਂ ਆਰਟੀਕਲ ਚਾਹੁੰਦੇ ਹੋ।
ਆ ਜਿਵੇਂ ਇੱਥੇ ਆਰਟੀਕਲ ਲੱਗੇ।
ਹਾਂ ਸਰ, ਉਹ ਵੀ ਦਿਖਾਉਣਾ, ਉਸ ਤੋਂ ਪਹਿਲਾਂ ਵੀ ਤੁਹਾਨੂੰ ਦਿਖਾ ਦਾਂ, ਕਈ ਆ ਮੰਗਦੇ ਨੇ ਕਸਟਮਰ ਫੰਕੀ ਆਈਟਮਾਂ, ਫਰ ਵਾਲੀ ਆਈਟਮ ਹੈ, ਫੰਕੀ ਰੇਂਜ ਵੀ ਬੜੀ ਵਧੀਆ ਆਉਂਦੀ ਹੈ।
ਹਾਂਜੀ
ਜਿਹਦੀ ਮੈਂ ਗੱਲ ਕਰਾਂ, ਅੱਠ ਨੌ ਸੌ ਰੁਪਏ ਐਮ ਆਰ ਪੀ ਹੈ ਸਰ ਇਹਦੀ, ਤੇ ਚਾਲੀ ਪਰਸੈਂਟ ਆਫ ਮੰਨ ਲਓ ਕੀ ਬਣ ਗਿਆ? ਛੇ ਸੌ ਤੋਂ ਵੀ ਥੱਲੇ ਰਹਿ ਗਿਆ, ਪੰਜ ਸੌ, ਹਾਂ, ਸਾਢੇ ਕੁ ਪੰਜ ਸੌ ਦੇ ਆਸ-ਪਾਸ।
ਸਾਢੇ ਪੰਜ
ਇਹਨਾਂ ਦੇ ਬਹੁਤ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ, ਚਾਲੀ ਪੰਜਾਹ ਡਿਜ਼ਾਈਨ ਮਿਲ ਜਾਣਗੇ ਇਹਨਾਂ ਵਿੱਚ। ਮੈਂ ਤੁਹਾਨੂੰ ਇੱਕ ਦਿਖਾਇਆ, ਇੱਕ ਅੱਧਾ ਹੋਰ ਵੀ ਦਿਖਾ ਦਿੰਦਾ। ਤੇ ਇਹਦੀ ਮੈਂ ਗੱਲ ਕਰਾਂ ਤੇ ਚੌਦਾਂ ਸੌ, ਤੇਰਾਂ ਸੌ ਐਮ ਆਰ ਪੀ ਹੈ, ਤਾਂ ਮੰਨ ਕੇ ਚੱਲੋ ਅੱਠ ਸੌ ਦੇ ਆਸ-ਪਾਸ ਹੈ ਨਾ। ਤੇ ਸੋ ਇਸ ਤਰ੍ਹਾਂ ਦੀ ਤੁਹਾਨੂੰ ਫੰਕੀ ਹੈ, ਬੜਾ ਇਹਦਾ ਕਰੇਜ਼ ਹੈ ਜੀ ਕੁੜੀਆਂ ਵਿੱਚ। ਤੇ ਇਹ ਚੀਜ਼ਾਂ ਹਾਂ, ਤਾਂ ਇਹ ਚੀਜ਼ਾਂ ਤੁਹਾਨੂੰ ਪੰਜ ਸੌ ਤੋਂ ਮਤਲਬ ਇਸ ਇਹ ਵਾਲਾ ਸੈਗਮੈਂਟ ਸਟਾਰਟ ਹੁੰਦਾ। ਇਹਦੀ ਗੱਲ ਕਰਾਂ, ਇਹ ਸਰ ਫਲੈਟ 'ਚ ਕੱਢੇ ਨੇ ਅਸੀਂ।
ਜੀ।
ਇਹਦੇ ਵਿੱਚ ਪੰਦਰਾਂ ਸੌ ਵਾਲਾ ਪੀਸ ਵੀ ਹੈ, ਦੋ ਹਜ਼ਾਰ ਵਾਲਾ ਵੀ ਹੈ, ਅਠਾਰਾਂ ਸੌ ਵਾਲਾ ਵੀ ਹੈ। ਇਹਦਾ ਅਸੀਂ ਰੇਂਜ ਕੱਢੀ ਚਾਰ ਸੌ ਤੋਂ ਸੱਤ ਸੌ ਫਲੈਟ।
ਚਾਰ ਸੌ ਤੋਂ ਸੱਤ।
ਕੋਈ ਵੀ ਪੀਸ ਚੱਕ ਲਓ, ਚਾਰ ਸੌ ਤੋਂ ਲੈ ਕੇ ਸੱਤ ਸੌ ਅਸੀਂ ਰੇਟ ਇਹਦਾ ਰੱਖਿਆ ਵੀ ਚਾਰ ਸੌ ਤੋਂ ਲੈ ਕੇ ਸੱਤ ਸੌ। ਜਿਵੇਂ ਦੀ ਗੱਲ ਕਰਾਂ, ਜਿਵੇਂ ਆ ਮੰਨ ਲਓ ਚਾਰ ਸੌ ਰੁਪਏ ਪੀਸ ਹੈ, ਇਹਦੀ ਗੱਲ ਕਰਾਂ ਚਾਰ ਸੌ ਰੁਪਏ ਪੀਸ ਹੁੱਡੀ ਦਾ, ਤਾਂ ਪੀਸ ਮਤਲਬ ਇਹਦੀ ਜੇ ਡਿਸਕਾਊਂਟ ਦੀ ਗੱਲ ਕਰਾਂ ਤੇ ਇਹਦੀ ਐਮ ਆਰ ਪੀ ਮੰਨ ਕੇ ਚੱਲੋ ਨੌ ਸੌ ਹੈ, ਕਿਸੇ ਦੀ ਬਾਰਾਂ ਸੌ ਹੈ, ਕਿਸੇ ਦੀ ਪੰਦਰਾਂ, ਐਮ ਆਰ ਪੀ ਮੈਟਰ ਹੀ ਨਹੀਂ ਕਰਦੀ।
ਹੂੰ
ਡਿਸਕਾਊਂਟ ਬਣਾ ਲਓ, ਕਿਸੇ ਸੱਠ ਬਣੇਗਾ, ਕਿਸੇ ਸੱਤਰ ਬਣੇਗਾ। ਜਿਵੇਂ ਆਹ ਸ਼ਰਗ ਬਲੇਜ਼ਰ ਦਾ ਸੱਤ ਸੌ ਰੁਪਏ ਦਾ। ਸੋ ਇਸ ਤਰ੍ਹਾਂ ਦੀ ਤੁਹਾਨੂੰ ਇਹਦੇ ਵਿੱਚ ਬਹੁਤ ਸਾਰੀ ਵੈਰਾਈਟੀ ਮਿਲੇਗੀ। ਤੇ ਮਤਲਬ ਲਾਸਟ ਸੱਤ ਸੌ, ਬੇਸ ਸਟਾਰਟਿੰਗ ਚਾਰ ਸੌ, ਇਹ ਚਾਰ ਸੌ ਸਾਰੇ ਡਿਜ਼ਾਈਨ ਮਿਲਣਗੇ ਤੁਹਾਨੂੰ। ਇਹਨਾਂ 'ਚ ਬਹੁਤ ਸਾਰੇ ਡਿਜ਼ਾਈਨ ਨੇ ਔਰ ਬੜੇ ਵਧੀਆ ਬਲੇਜ਼ਰ ਦੇਖੋ, ਸੱਤ ਸੌ ਰੁਪਏ ਦਾ ਬਲੇਜ਼ਰ। ਸੋ ਇਸ ਤਰ੍ਹਾਂ ਦੇ ਤੁਹਾਨੂੰ ਸ਼ਰਗ ਚਾਹੀਦੇ ਨੇ ਤਾਂ ਬਹੁਤ ਸਾਰੀ ਵੈਰਾਈਟੀ ਮਿਲੇਗੀ ਤੁਹਾਨੂੰ, ਜਿਸ ਤਰ੍ਹਾਂ ਦੇ ਵੀ ਤੁਸੀਂ ਚਾਹੁੰਦੇ ਹੋ। ਤਾਂ ਬੈਸਟ ਟਾਈਮ ਹੈ, ਮਤਲਬ ਜੋ ਜਿਹੜਾ ਇੰਤਜ਼ਾਰ ਸੀ ਨਾ, ਪਿਛਲੇ ਪੰਦਰਾਂ ਦਿਨ ਤੋਂ ਸਾਡੀਆਂ ਭੈਣਾਂ ਪੁੱਛ ਰਹੀਆਂ ਸੀ ਕਿ ਡਿਸਕਾਊਂਟ ਕਦੋਂ ਆ ਰਿਹਾ, ਡਿਸਕਾਊਂਟ ਕਦੋਂ ਆ ਰਿਹਾ। ਸੋ ਸਾਡੇ ਵੱਲੋਂ ਜਿਹੜਾ ਤੁਹਾਨੂੰ ਕਾਲ ਦੇ ਦਿੱਤੀ ਗਈ ਹੈ, ਅੱਗੇ ਹੁਣ ਤੁਹਾਡੀ ਮਰਜ਼ੀ ਤੁਸੀਂ ਕਦੋਂ ਆ ਕੇ ਵਿਜ਼ਿਟ ਕਰਨਾ। ਜਿੰਨਾ ਲੇਟ ਕਰੀ ਜਾਓਗੇ, ਵੈਰਾਈਟੀ ਘਟਦੀ ਜਾਏਗੀ। ਪਹਿਲੇ ਵਾਲੇ ਨੂੰ ਜੇ ਆਪਾਂ ਐਗਜ਼ਾਮਪਲ ਲੈ ਲਈਏ, ਪਹਿਲੇ ਵਾਲੇ ਨੂੰ ਪੰਜ ਸੌ ਡਿਜ਼ਾਈਨ ਜਿਹੜਾ ਪਹਿਲਾਂ ਪਹਿਲੇ ਦਿਨ ਆ ਗਿਆ, ਦੂਜੇ ਵਾਲੇ ਨੂੰ ਚਾਰ ਸੌ, ਤੀਜੇ ਦਿਨ ਵਾਲੇ ਨੂੰ ਤਿੰਨ ਸੌ। ਸੋ ਇਸ ਤਰ੍ਹਾਂ ਇਹ ਡਿਜ਼ਾਈਨ ਘਟਦੇ ਜਾਣੇ, ਫਿਰ ਕੰਪਰੋਮਾਈਜ਼ ਕਰਨਾ ਪਏਗਾ।
ਜ਼ਿਆਦਾ ਲੇਟ ਹੋ ਗਏ ਫਿਰ ਕੰਪਰੋਮਾਈਜ਼ ਕਰਨਾ ਪਏਗਾ।
ਬਿਲਕੁਲ ਸਰ।
ਤਾਂ ਬਿਲਕੁਲ ਕਿਟਕੈਟ ਸ਼ੋਰੂਮ ਜਿਨ੍ਹਾਂ ਵੱਲੋਂ ਐਂਡ ਆਫ ਸੀਜ਼ਨ ਸੇਲ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਹਦੇ ਵਿੱਚੋਂ ਚਾਲੀ ਤੋਂ ਪੰਜਾਹ ਪਰਸੈਂਟ ਤੱਕ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਤਾਂ ਇਸ ਦੇ ਨਾਲ ਹੀ ਫਲੈਟ ਚਾਰ ਸੌ ਤੋਂ ਸੱਤ ਸੌ ਤੱਕ ਜਿਹੜਾ ਹੈਗਾ ਉਹ ਰੇਂਜ ਦੇ ਵਿੱਚ ਇੱਥੇ ਤੁਸੀਂ ਤਾਂ ਸਕਰੀਨ ਦੇ ਸਾਹਮਣੇ ਦੇਖ ਰਹੇ ਹੋ। ਤਾਂ ਜਲਦੀ ਕਰ ਲਓ, ਪਹਿਲਾਂ ਆਓ ਪਹਿਲਾਂ ਪਾਓ।
ਆਹ ਵਾਲੀ ਆਹ ਕੈਪ ਦਾ ਸਾਡਾ,
kit cat showroom, kit cat showroom, ਜਿੱਥੇ ਇਹ ਐਂਡ ਆਫ ਸੀਜ਼ਨ ਸੇਲ ਦੀ ਸ਼ੁਰੂਆਤ ਹੋ ਚੁੱਕੀ ਹੈ। ਹਾਂਜੀ ਭਾਜੀ।
ਜੇ ਕਿਸੇ ਨੂੰ ਭਾਜੀ ਕੈਪ ਚਾਹੀਦੀਆਂ ਨੇ ਤਾਂ ਕੈਪ ਵੇਖ ਲਓ ਤੁਸੀਂ, ਇਹ ਸਭ ਵੀ ਤੁਹਾਨੂੰ ਡਿਸਕਾਊਂਟ 'ਚ ਮਿਲਣਗੀਆਂ। ਕੈਪ ਦੀ ਬਹੁਤ ਵੈਰਾਈਟੀ ਸਾਡੇ ਕੋਲ। ਇਹ ਆਹ ਸਰ ਸਾਡਾ ਵਾਇਰਲ ਪੀਸ ਹੈ।
ਹੂੰ
ਇਹ ਤੁਸੀਂ, ਮੈਂ ਤੁਹਾਨੂੰ ਵੈਸੇ ਦੱਸ ਦਿਆਂ, ਤੁਸੀਂ ਭਰਾ ਹੋ, ਕਿ ਇੱਕ ਮਿਲੀਅਨ ਸਾਡੀ ਇਹ ਵਾਲੀ ਇਹਦੀ ਵੀਡੀਓ ਕ੍ਰਾਸ ਕਰ ਗਈ ਹੈ।
ਅੱਛਾ।
ਮਤਲਬ ਸਾਡੇ ਇੰਸਟਾ 'ਤੇ ਬਹੁਤ ਵਾਇਰਲ ਹੋਇਆ ਪੀਸ। ਇਹਦਾ ਅਸੀਂ ਇੱਕ ਸੌ ਪਚਾਨਵੇਂ ਰੁਪਏ ਰੇਟ ਰੱਖਿਆ ਸੀ, ਲੋਕਾਂ ਨੇ ਪੰਜ ਪੰਜ ਚਾਰ ਚਾਰ ਬਹੁਤ ਪੀਸ ਮੰਗਾਏ ਨੇ ਜੀ ਇਹਨਾਂ ਨੇ।
ਉਹਨੇ ਇੱਕ ਸੌ ਪਚਾਨਵੇਂ ਦਾ?
ਤੇ ਹਾਂ, ਇੱਕ ਸੌ ਨੱਬੇ ਹੁਣ ਹੋਰ ਵੀ ਘੱਟ ਗਿਆ, ਮੰਨ ਕੇ ਚੱਲੋ ਡੇਢ ਸੌ ਦੇ ਆਸ-ਪਾਸ ਰਹਿ ਗਿਆ ਜੀ।
ਡੇਢ ਸੌ ਜੀ।
ਹਾਂਜੀ, ਆਹ ਕੈਪ ਨੇ ਬਹੁਤ ਹਿੱਟ, ਦੇਵਾਨੰਦ ਕੈਪ ਬੋਲਦੇ ਨੇ ਇਹਨਾਂ ਨੂੰ।
ਜੀ।
ਸੋ ਇਹ ਸਾਡੇ ਸਾਰੇ ਕੈ ਸੈਗਮੈਂਟ ਨੇ ਕੈਪ ਦੇ, ਜਿਨ੍ਹਾਂ ਨੂੰ ਜੋ ਵੀ ਚਾਹੀਦਾ। ਤੇ ਸੋਕਸ ਦੀ ਗੱਲ ਕਰੀਏ ਤੇ ਮੈਂ ਥੋੜ੍ਹੇ ਜਿਹੇ ਇੱਥੇ ਤੁਹਾਨੂੰ ਟੌਪ ਦੀ ਵੈਰਾਈਟੀ ਵੀ ਦਿਖਾ ਦਿੰਦਾ। ਇੱਕ ਕੁਝ ਹਿੱਟ ਡਿਜ਼ਾਈਨ ਅੱਜ ਕੱਲ੍ਹ ਬਹੁਤ ਚੱਲਦੇ ਨੇ ਸ਼ਰੱਗ ਦੇ, ਉਹ ਵੀ ਤੁਹਾਨੂੰ ਦਿਖਾਉਣਾ। ਆਹ ਦੇਖਿਓ ਜੀ, ਫਰ ਵਾਲਾ ਸ਼ਰੱਗ ਹੈ ਨਾ, ਇਹਦੇ ਵਿੱਚ ਤੁਹਾਨੂੰ ਕਲਰ ਚਾਰਟ ਮਿਲਣਗੇ, ਕਾਫੀ ਕਲਰ ਚਾਰਟ ਨੇ।
ਹੂੰ
ਟੌਪ ਦੀ ਗੱਲ ਕਰਾਂ ਪਰ ਟੌਪ 'ਚ ਬਹੁਤ ਵੈਰਾਈਟੀ ਹੈ, ਪੰਜ ਸੌ ਡਿਜ਼ਾਈਨ ਹੈ। ਮੈਂ ਤੁਹਾਨੂੰ ਕਿੰਨੇ ਦਿਖਾਵਾਂ, ਬਸ ਦੋ ਚਾਰ ਹੀ ਦਿਖਾ ਦਿੰਦਾ।
ਹੂੰ
ਆਹ ਦੇਖੋ ਜਰਸੀ ਪਾਰਟੀ ਵੇਅਰ, ਇਹ ਚੀਜ਼ਾਂ ਵੀ ਮਤਲਬ ਮੂੰਹੋਂ ਬੋਲਦੀਆਂ ਹੋਣਗੀਆਂ, ਡਿਜ਼ਾਈਨ ਵੀ ਕਹਿਣਗੇ ਭਾਜੀ ਵੀ। ਔਰ ਮਤਲਬ ਇਹਦੀ ਬਹੁਤ ਖਾਸ ਚੀਜ਼ ਇਹ ਹੈ ਵੀ ਸਾਡੀ ਸਿਲੈਕਸ਼ਨ ਜਿਹੜੀ ਹੈ ਨਾ ਭਾਜੀ, ਅਸੀਂ ਕਮੇਟੀ ਬਣਾਤੀ ਹੋਈ ਸਿਲੈਕਸ਼ਨ ਦੀ। ਸੋ ਪੰਜ ਬੰਦੇ, ਪੰਜ ਲੇਡੀਜ਼ ਇਹਨੂੰ ਸਿਲੈਕਟ ਕਰਦੀਆਂ ਨੇ ਪੀਸ ਨੂੰ, ਫਿਰ ਆਰਟੀਕਲ ਸ਼ੋਰੂਮ 'ਤੇ ਆਉਂਦਾ।
ਹੂੰ
ਤਾਂ ਮਤਲਬ ਸਿਲੈਕਸ਼ਨ ਇਸ ਤਰ੍ਹਾਂ ਦੀ ਰਹੇਗੀ। ਸਭ ਡਿਜ਼ਾਈਨ ਤੁਹਾਨੂੰ ਜਿਹੜੇ ਨੇ ਨਾ, ਕੋਈ ਕਾਮਨ ਡਿਜ਼ਾਈਨ ਨਹੀਂ, ਸਭ ਨਵੇਂ ਔਰ ਡਿਫਰੈਂਟ ਔਰ ਹਿੱਟ ਡਿਜ਼ਾਈਨ ਮਿਲਣਗੇ, ਬਹੁਤ ਸਾਰੇ ਡਿਜ਼ਾਈਨ ਮਿਲਣਗੇ। ਔਰ ਮੈਂ ਤੁਹਾਨੂੰ ਕੁਛ ਭਾਜੀ ਹੋਰ ਚੀਜ਼ਾਂ ਵੀ ਦਿਖਾਉਣੀਆਂ ਨੇ ਜਿਹੜੀਆਂ ਕਿ ਜਿਹੜੀਆਂ ਸਾਡੀਆਂ ਮੋਨੋਪੋਲੀਆਂ ਨੇ। ਜੇ ਮੋਨੋਪੋਲੀ ਦੀ ਗੱਲ ਕਰਾਂ, ਜਿਹੜੀ ਕਿਤੋਂ ਵੀ ਨਹੀਂ ਮਿਲਣੀ, ਇਹ ਜੈਕਟ ਹੈ ਸਰ। ਇਹਦੀ ਪ੍ਰਾਈਸ ਦੀ ਮੈਂ ਗੱਲ ਕਰਾਂ ਸਰ, ਅਸੀਂ ਵੈਸੇ ਜੇ ਔਨਲਾਈਨ ਦੀ ਗੱਲ ਕਰਾਂ ਤੇ ਦਸ ਬਾਰਾਂ ਬਾਰਾਂ ਹਜ਼ਾਰ ਦਾ ਪੀਸ ਵਿਕ ਰਿਹਾ, ਬਹੁਤ ਵੱਡੇ ਬ੍ਰਾਂਡ ਦਾ ਆਰਟੀਕਲ ਹੈ।
ਹੂੰ
ਤਾਂ ਅਸੀਂ ਤੁਹਾਨੂੰ ਇਹ ਦਿਆਂਗੇ ਸਰ, ਤੁਸੀਂ ਮੰਨ ਕੇ ਚੱਲੋ ਜੀ, ਸਿਰਫ ਤੇ ਸਿਰਫ ਬਾਰਾਂ ਸੌ ਰੁਪਏ ਦਾ, ਬਾਰਾਂ ਸੌ ਰੁਪਏ ਦਾ।
ਬਾਰਾਂ।
ਤੇ ਕਿਤੋਂ ਮਿਲੇਗਾ ਵੀ ਨਹੀਂ। ਸਮੋਲ ਔਰ ਮੀਡੀਅਮ ਸਾਈਜ਼ ਇਹਦੇ ਸਾਡੇ ਕੋਲ ਰਹਿ ਗਿਆ, ਕਿਤੋਂ ਨਹੀਂ ਤੁਹਾਨੂੰ ਮਿਲਣਾ। ਇਹਦੇ ਕਲਰ ਚਾਰਟ ਵੀ ਮਿਲ ਜਾਏਗਾ, ਸੈਕਿੰਡ ਕਲਰ ਇਹਦੇ ਕਿਤੋਂ ਨਹੀਂ ਤੁਹਾਨੂੰ ਲੱਭਣਾ। ਤੇ ਪੀਸ ਇੰਨਾ ਹੈਵੀ ਭਾਜੀ, ਹੱਥ ਲਾ ਕੇ ਤੁਸੀਂ ਆਪ ਹੀ ਦੱਸਿਓ ਵੀ ਕਿਸ ਤਰ੍ਹਾਂ ਦੀ ਕੁਆਲਿਟੀ ਹੈ ਇਹਦੀ।
ਹੂੰ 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 ਨਹੀਂ, ਠੀਕ ਹੈ।
ਬਹੁਤ ਪ੍ਰੀਮੀਅਮ ਕੁਆਲਿਟੀ ਰਹੇਗੀ
ਇਹ ਦੂਸਰਾ ਹੁੰਦਾ ਜਿਹੜਾ ਮਤਲਬ ਕਿ ਬਰਨ ਵੀ ਨਹੀਂ ਹੁੰਦਾ, ਕੁਝ ਵੀ ਨਹੀਂ ਹੁੰਦਾ।
ਨਾ, ਬਹੁਤ ਵਧੀਆ ਕੁਆਲਿਟੀ ਸਰ। ਤੇ ਆਹ ਦੇਖਿਓ ਜੀ, ਕਿਤੋਂ ਲੱਭਣਗੀਆਂ ਚੀਜ਼ਾਂ ਭਾਜੀ, ਨਾਲ ਬੈਲਟ ਵੀ ਇਹਦੇ।
ਬਿਲਕੁਲ।
ਔਰ ਇਹਦੀ ਮੈਂ ਪ੍ਰਾਈਸ ਵੀ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਇਹਦਾ ਪ੍ਰਾਈਸ ਅਸੀਂ ਕੀ ਕੱਢਿਆ ਹੋਇਆ। ਬੜਾ ਵਧੀਆ ਪ੍ਰਾਈਸ ਇਹਦਾ ਕੱਢਿਆ ਹੋਇਆ। ਆਪਾਂ ਦੂਜਾ ਪੀਸ ਚੱਕ ਲੈਂਦੇ ਹਾਂ, ਇਹਦਾ ਟੈਗ ਡਿੱਗਿਆ ਹੋਇਆ। ਸੋ ਦੂਜਾ ਪੀਸ ਆਪਾਂ ਚੱਕ ਲੈਂਦੇ ਹਾਂ, ਟੈਗ ਲੱਗੇ ਵਾਲਾ। ਸੋ ਸਿਰਫ ਭਾਜੀ ਬਾਰਾਂ ਸੌ ਰੁਪਏ ਪੀਸ ਦਿਆਂਗੇ ਤੁਹਾਨੂੰ, ਲੌਂਗ ਬਲੇਜ਼ਰ ਬਾਰਾਂ ਸੌ। ਕੋਈ ਇਹ ਵਾਲਾ ਡਿਜ਼ਾਈਨ ਤੁਹਾਨੂੰ ਪੈਂਤੀ ਛੱਤੀ ਸੌ ਸੌ ਰੁਪਏ ਦਾ ਮਿਲਦਾ ਪਿਆ ਬਾਜ਼ਾਰ 'ਚ, ਇਦੋਂ ਘੱਟ ਨਹੀਂ ਦੇਗਾ। ਤਾਂ ਤੁਹਾਨੂੰ ਮਤਲਬ ਆਹ ਦੇਖਿਓ ਡਿਜ਼ਾਈਨ ਜੀ, ਚੀਜ਼ਾਂ ਮੂੰਹ ਬੋਲਦੀਆਂ ਨੇ ਕੀ ਅਸੀਂ ਹੈਗੇ ਹਾਂ। ਇਸ ਤਰ੍ਹਾਂ ਡਿਜ਼ਾਈਨ। ਅੱਛਾ, ਇੱਕ ਨਾ ਸ਼ੈਕਟ ਦਾ ਬਹੁਤ ਟ੍ਰੈਂਡ ਹੈ ਭਾਜੀ ਇਸ ਟਾਈਮ, ਮੋਹ ਚੋਂ ਜ਼ਰੂਰ ਦਿਖਾਉਣਾ ਨਵੀਂ ਚੀਜ਼ ਆ।
ਹਾਂ, ਜਿਹੜਾ ਜੈਕਟ ਹੁੰਦੀ ਸੀ, ਹੁਣ ਜੈਕਟ
ਹਾਂ, ਸ਼ੈਕਟ ਆ ਗਈ ਸਰ, ਸ਼ੈਕਟ ਤਾਂ ਲਓ ਜੀ, ਸ਼ੈਕਟ ਲਓ।
ਲਓ ਭਾਜੀ, ਇਹਦੀ ਸਾਈਜ਼ ਮੇਰੇ ਕੋਲ ਐਲ ਐਕਸਲ ਅਵੇਲੇਬਲ ਰਹਿ ਗਿਆ। ਇਹਦੀ ਪੱਚੀ ਸੌ ਐਮ ਆਰ ਪੀ ਹੈ, ਤਾਂ ਇਹ ਵੀ ਤੁਹਾਨੂੰ ਪੀਸ ਜਿਹੜਾ ਫਲੈਟ ਡਿਸਕਾਊਂਟ 'ਚ ਮਿਲੇਗਾ।
ਹੂੰ ਚਾਲੀ ਪਰਸੈਂਟ।
ਹਾਂ, ਫਲੈਟ ਚਾਲੀ ਸਰ, ਫਲੈਟ ਚਾਲੀ। ਲਓ ਜੀ, ਸ਼ੈਕਟ 'ਚ ਬਹੁਤ ਡਿਜ਼ਾਈਨ ਮਿਲਣਗੇ ਤੁਹਾਨੂੰ, ਹਰ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ ਸ਼ੈਕਟ 'ਚ ਬਹੁਤ ਸਾਰੇ। ਮੈਂ ਸ਼ੈਕਟ 'ਚ ਡਿਜ਼ਾਈਨ ਤੁਹਾਨੂੰ ਦਿਖਾਵਾਂ ਤੇ ਕਿੰਨੇ ਦਿਖਾਵਾਂ, ਤਕਰੀਬਨ ਪੰਦਰਾਂ ਵੀਹ ਡਿਜ਼ਾਈਨ ਤੁਹਾਨੂੰ ਇਕੱਲੇ ਸ਼ੈਕਟ ਸ਼ੈਕਟ 'ਚ ਮਿਲ ਜਾਣ। ਅੱਛਾ ਭਾਜੀ, ਇੰਨੀ ਵੈਰਾਈਟੀ ਨਹੀਂ ਕਿਤੋਂ ਮਿਲਦੀ। ਤਿੰਨ ਹਜ਼ਾਰ ਪੈਂਤੀ ਸੌ ਸਕੁਅਰ ਫੀਟ ਦਾ ਏਰੀਆ, ਓਨਲੀ ਲੇਡੀਜ਼ ਨਾਲ ਭਰਿਆ ਪਿਆ।
ਹੂੰ
ਤੁਸੀਂ ਆਪੇ ਹੀ ਮੰਨ ਸਕਦੇ ਹੋ, ਤਿੰਨ ਹਜ਼ਾਰ ਪੈਂਤੀ ਸੌ ਸਕੁਅਰ ਫੀਟ ਦਾ ਏਰੀਆ ਓਨਲੀ ਔਨ ਲੇਡੀਜ਼ the variety ਨਾਲ ਭਰਿਆ ਪਿਆ, ਵੀ ਕੋਈ ਕਮੀ ਨਹੀਂ।
ਹੂੰ
ਵੇਖਣ ਵਾਲੇ ਕਹਿ ਦਿੰਦੇ ਨੇ ਭਾਜੀ ਬਸ ਕਰੋ ਹੁਣ, ਤੇ ਸਾਡੀ ਨਹੀਂ ਮੁੱਕਦੀ ਵੈਰਾਈਟੀ ਵੀ ਜਿੰਨੀ ਅਸੀਂ ਜਿੰਨੇ ਕਹੋਗੇ ਓਨੇ ਦਿਖਾਈ ਜਾਂਗੇ।
ਹੂੰ ਨਹੀਂ, ਬਿਲਕੁਲ ਬਿਲਕੁਲ, ਵੈਰਾਈਟੀ ਜਿਹੜੀ ਆ ਉਹ ਸਾਰੀ
ਹਾਂ, ਵੈਰਾਈਟੀ ਦੀ ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ। ਜੇ ਕਿਸੇ ਨੂੰ ਪ੍ਰੀ ਵਿੰਟਰ ਚਾਹੀਦਾ ਭਾਜੀ, ਇਹ ਸਾਰਾ ਸੈਗਮੈਂਟ ਪ੍ਰੀ ਵਿੰਟਰ ਦਾ, ਫੁੱਲ ਸਲੀਵ, ਇਹ ਵੀ ਤੁਹਾਨੂੰ ਡਿਸਕਾਊਂਟ 'ਚ ਦਿਆਂਗੇ ਜੀ, ਫਲੈਟ ਚਾਲੀ।
ਪ੍ਰੀ। ਅੱਛਾ।
ਪ੍ਰੀ ਵਿੰਟਰ ਜਿਹੜਾ ਅੱਗੇ ਚੱਲਣਾ ਜਾ ਕੇ, ਮੰਨ ਕੇ ਚੱਲੋ ਵੀ ਉਹ ਪੰਦਰਾਂ ਵੀਹ ਦਿਨ ਮਹੀਨੇ ਤੱਕ ਚੱਲੇਗਾ, ਉਹ ਵੀ ਤੁਹਾਨੂੰ ਫਲੈਟ ਚਾਲੀ ਪਰਸੈਂਟ 'ਚ ਦਿਆਂਗਾ ਸਾਰਾ।
ਹਾਂਜੀ ਹਾਂਜੀ ਜੀ।
ਸੋ ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ, ਜਿਸ ਤਰ੍ਹਾਂ ਦੀ ਵੀ ਤੁਸੀਂ ਮਤਲਬ ਤੁਹਾਡਾ ਮੰਗੋਗੇ ਤੁਸੀਂ। ਸਵੈਟ ਸ਼ਰਟ ਦਾ ਸੈਗਮੈਂਟ ਸਾਡਾ ਹੈਗਾ, ਸਵੈਟ ਸ਼ਰਟ ਬਹੁਤ ਵਧੀਆ ਮਿਲਣਗੇ ਤੁਹਾਨੂੰ, ਸਭ ਡਿਸਕਾਊਂਟਸ, ਫਲੈਟ ਫਲੈਟ ਚਾਲੀ, ਹਰ ਚੀਜ਼ ਤਰ੍ਹਾਂ ਦਾ, ਹਰ ਤਰ੍ਹਾਂ ਦਾ ਵੈਰਾਈਟੀ।
ਆਪਣਾ ਬਾਈ ਜੀ ਕੰਟੈਕਟ ਨੰਬਰ ਵੀ ਦੱਸ ਦਿਓ ਜੇ ਕਿਸੇ ਨੇ।
ਸਰ, ਜਿਹੜੇ ਤਾਂ ਜਲਾਲਾਬਾਦ ਵਾਲੇ ਨੇ, ਉਹਨਾਂ ਨੂੰ ਮੈਂ ਦੱਸ ਦਿਆਂ ਕਿ ਕਿਟ ਕੈਟ ਸ਼ੋਰੂਮ ਜਲਾਲਾਬਾਦ, ਇਹ ਘੰਟਾਘਰ ਚੌਂਕ ਵਾਲੇ ਪਾਸੋਂ ਜਿਹੜੇ ਆਣਗੇ, ਸਟੇਟ ਬੈਂਕ ਆਫ ਇੰਡੀਆ ਉਹਦੇ ਬਿਲਕੁਲ ਸਾਹਮਣੇ ਰੋਡ ਹੈ।
ਹੂੰ
ਸ਼੍ਰੀ ਰਾਮ ਡੋਸੇ ਵਾਲਾ ਮਸ਼ਹੂਰ ਹੈ, ਸਾਡੀਆਂ ਭੈਣਾਂ ਬੜਾ ਖੁਸ਼ ਹੋ ਕੇ ਡੋਸਾ ਸ਼ਾਮੀ ਲਾਈਨਾਂ ਲੱਗਦੀਆਂ ਨੇ ਡੋਸੇ ਦੀਆਂ।
ਹਾਂ, ਸ਼੍ਰੀ ਰਾਮ।
ਸੋ ਸ਼੍ਰੀ ਰਾਮ ਡੋਸੇ ਵਾਲੇ ਦੇ ਬਿਲਕੁਲ ਨਾਲ ਸ਼ੋਰੂਮ ਹੈ ਕਿਟ ਕੈਟ ਸ਼ੋਰੂਮ ਆਪਣਾ, ਆਪੋਜ਼ਿਟ ਸਕੀਜਾ ਡੇਰੀ। ਸੋ ਜਿਹੜੇ ਬਾਹਰੋਂ ਆਣਗੇ, ਉਹ ਇਹਨਾਂ ਨੂੰ ਘੰਟਾ ਘਰ ਵਾਇਆ ਆ ਸਕਦੇ ਹੋ। ਲੋਕਲ ਵਾਲਿਆਂ ਨੂੰ ਪਤਾ ਹੀ ਹੈ ਜੀ, kit cat showroom Jalalabad, mobile number ਅਠਾਨਵੇਂ ਸੱਤ ਸੌ ਛਿਆਸੀ ਡਬਲ ਜ਼ੀਰੋ ਸੱਤ ਸੌ ਗਿਆਰਾਂ। ਕਈ ਵੈਰਾਈਟੀ ਦੇਖਣਾ ਚਾਹੁੰਦੇ ਨੇ ਕਿ ਤੁਹਾਡੇ ਕੋਲ ਸਾਰਾ ਕੁਝ ਦੇਖਣਾ ਹੈ, ਮੰਨ ਲਓ ਅੱਸੀ ਨੱਬੇ ਪਰਸੈਂਟ ਵੈਰਾਈਟੀ ਦੇਖਣੀ ਹੈ, ਤਾਂ ਉਹਨਾਂ ਨੂੰ ਮੈਂ ਕਹਾਂਗਾ ਸਾਡਾ kit cat, K I T C A T J B D, kit cat Jalalabad. ਤੁਸੀਂ ਮੈਂ ਫਿਰ ਬੋਲ ਦੇਣਾ, K I T C A T J B D, kit cat Jalalabad. Insta follow ਕਰ ਲਓ। ਇੰਸਟਾ ਦੇ ਉੱਪਰ ਤੁਹਾਨੂੰ ਸਾਡੀ ਅੱਸੀ ਨੱਬੇ ਪਰਸੈਂਟ ਵੈਰਾਈਟੀ ਅਪਲੋਡ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਕੀ ਹੁੰਦਾ। ਪ੍ਰਾਈਸ ਜਿਹੜੇ ਅਸੀਂ ਉਹਨਾਂ ਦੇ ਜਿਹੜੇ ਕਿਸੇ ਕੋਈ ਵੀਹ ਪਰਸੈਂਟ ਡਿਸਕਾਊਂਟ ਸੀ ਪਹਿਲਾਂ, ਕੋਈ ਦਸ ਸੀ, ਕੋਈ ਪੱਚੀ ਸੀ, ਕੋਈ ਤੀਹ ਸੀ, ਉਹ ਸਾਰੇ ਅਸੀਂ ਅਪਲੋਡ ਕੀਤੇ ਹੋਏ ਨੇ। ਤੁਸੀਂ ਰੀ ਮਤਲਬ ਉਹਦਾ ਸਾਨੂੰ ਸਕਰੀਨਸ਼ਾਟ ਭੇਜ ਕੇ ਪੁੱਛ ਸਕਦੇ ਹੋ ਵੀ ਐਜ਼ ਪ੍ਰੈਜ਼ੈਂਟ ਉਹਦਾ ਕੀ ਪ੍ਰਾਈਸ ਹੈ। ਪਹਿਲੇ ਪ੍ਰਾਈਸ ਤੇ ਨਾ ਰਹਿ ਜਾਣਾ ਵੀ ਉਹ ਪ੍ਰਾਈਸ ਪਹਿਲਾਂ ਵਾਲਾ ਉਹ ਨਹੀਂ ਹੈ, ਹੁਣ ਘਟੇ ਨੇ ਪ੍ਰਾਈਸ। ਇੱਕ ਮੈਂ ਤੁਹਾਨੂੰ ਜ਼ਰੂਰ ਹੋਰ ਗੱਲ ਕਹਾਂਗਾ, ਸਾਡੇ ਕੋਲ ਵਾਰਮਰ ਖੁੱਲੇ ਨੇ ਕਿਡਲੇ ਦੇ। ਸਰ, ਇਹ ਕਿਡਲੇ ਦੇ ਵਾਰਮਰ ਨੇ, ਸਾਰਾ ਸ਼ਹਿਰ ਇਹਦੇ ਤੇ ਦਸ ਪਰਸੈਂਟ, ਵੱਧ ਤੋਂ ਵੱਧ ਵੀਹ ਤੋਂ ਕੋਈ ਵੱਧ ਨਹੀਂ ਡਿਸਕਾਊਂਟ ਦਿੰਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਕੋਈ ਵੀ ਬੰਦਾ, ਹਰ ਲੇਡੀਜ਼ ਬੰਦਾ ਇਹਨੂੰ ਪਾਉਂਦਾ, ਕਿਡਲੇ ਹਰ ਇੱਕ ਪਾਉਂਦਾ।
ਕਿਡਲੇ, ਬਿਲਕੁਲ।
ਡਿਸਕਾਊਂਟ ਵੱਧ ਤੋਂ ਵੱਧ ਵੀਹ, ਪਹਿਲੀ ਗੱਲ ਤਾਂ ਵੀਹ ਵੀ ਕੋਈ ਨਹੀਂ ਦਿੰਦਾ, ਦਸ ਪੰਦਰਾਂ ਦਿੰਦਾ, ਕੋਈ ਦੇ ਲੇਗਾ ਵੀਹ ਦੇ ਲੇਗਾ।
ਹੂੰ
ਅਸੀਂ ਇਹਦੇ ਉੱਤੇ ਤੁਹਾਨੂੰ ਫਲੈਟ ਤੀਹ ਪਰਸੈਂਟ ਡਿਸਕਾਊਂਟ ਦਿਆਂਗੇ ਕਿਡਲੇ ਦੇ ਭਾਜੀ।
ਕਿਡਲੇ ਦੇ।
ਔਰ ਵੈਰਾਈਟੀ ਵੀ ਨਹੀਂ ਮਿਲੇਗੀ ਕਿਤੇ। ਜੇ ਕਿਸੇ ਕੋਲ ਜਾਓਗੇ ਨਾ ਭਾਜੀ, ਕੱਲਾ ਕਿ ਗ੍ਰੇ ਕਲਰ ਹੈਗਾ ਜੀ, ਗ੍ਰੇ ਵੀ ਦਿਆਂਗੇ, ਸਕਿਨ ਵੀ ਦਿਆਂਗੇ, ਬਲੈਕ ਵੀ ਦਿਆਂਗੇ।
ਹੂੰ
ਤੁਸੀਂ ਦੁਕਾਨਦਾਰ ਕਿਸੇ ਨੂੰ ਪੁੱਛ ਲਓ ਭਾਜੀ, ਕਿਸੇ ਨੂੰ ਵੀ ਪੁੱਛ ਲਓ ਕਿ ਕਿਡਲੇ ਦਾ ਕੀ ਪਿਆ, ਉਹ ਕਹੇਗਾ ਭਾਜੀ ਮੇਰੇ ਕੋਲ ਕੱਲਾ ਗ੍ਰੇ ਕਲਰ ਦਾ ਪਿਆ।
ਹੂੰ
ਪਜਾਮੀ ਵੀ ਮਿਲੇਗੀ ਤੇ ਇਨਰ ਵੀ ਮਿਲੇਗਾ, ਦੋਨੋਂ ਚੀਜ਼ਾਂ ਮਿਲਣਗੀਆਂ, ਪਰ ਕਿਡਲੇ ਦਾ ਫਲੈਟ ਤੀਹ ਪਰਸੈਂਟ ਦਿਆਂਗੇ ਤੁਹਾਨੂੰ।
ਤੀਹ ਪਰਸੈਂਟ।
ਕੋਈ ਵੀ ਬੰਦੇ ਨੇ ਦਸ ਪਰਸੈਂਟ ਤੋਂ ਪੰਦਰਾਂ ਪਰਸੈਂਟ ਤੋਂ ਵੱਧ ਨਹੀਂ ਦਿਆਂਗਾ। ਸੋ ਬਹੁਤ ਸਾਰੀ ਵੈਰਾਈਟੀ ਮਿਲੇਗੀ, ਜਲਦੀ ਜਲਦੀ ਤੁਸੀਂ ਵਿਜ਼ਿਟ ਕਰ ਲਓ kit cat showroom Jalalabad. Thank you.